ਸਾਹਿਬ ਦੇ ਵਿੱਚ ਵਰਕਰਾਂ ਵੱਲੋਂ, ਵਿਧਾਇਕਾਂ ਵੱਲੋਂ ਜਿਹੜਾ ਵਰਤ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ। ਤੇ ਜੇਕਰ ਆਪਾਂ ਪੰਜਾਬ ਦੇ ਸੀਐਮ ਦੀ ਗੱਲ ਕਰੀਏ, ਸੀਐਮ ਭਗਵੰਤ ਸਿੰਘ ਮਾਨ ਦੀ ਗੱਲ ਕਰੀਏ, ਅੱਜ ਜਿਹੜਾ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਦੇ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਨੇ ਵਰਤ ਰੱਖਿਆ ਤੇ ਅੱਜ ਜਿਹੜਾ ਸ਼ਾਮ ਨੂੰ ਹੁਣ ਉਹਨਾਂ ਨੇ ਵਰਤ ਖੋਲ੍ਹਣਾ ਹੈ। ਤੇ ਜਗ੍ਹਾ ਜਗ੍ਹਾ ਤੇ ਜੇਕਰ ਆਪਾਂ ਹਰ ਹਲਕੇ ਦੀ ਗੱਲ ਕਰੀਏ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਬੀਜੇਪੀ ਦੇ ਵਿਰੋਧ ਦੇ ਵਿੱਚ ਨਾਅਰੇ ਵੀ ਲਗਾਏ ਜਾ ਰਹੇ ਨੇ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਕੇਂਦਰ ਸਰਕਾਰ ਹੈ ਉਹੀ ਹੀ ਆਮ ਆਦਮੀ ਪਾਰਟੀ, ਜਿਹੜੇ ਅਰਵਿੰਦ ਕੇਜਰੀਵਾਲ ਸੁਪਰੀਮੋ ਨੇ, ਉਹਨਾਂ ਦੀ ਗ੍ਰਿਫਤਾਰੀ ਕਰਵਾਈ ਹੈ। ਅਜਿਹੇ ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਕਿ ਅੱਜ ਜਿਹੜਾ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਾਡੇ ਨਾਲ ਸਾਡੇ ਰਿਪੋਰਟਰ ਜੁੜੇ ਨੇ ਫਰੀਦਕੋਟ ਤੋਂ। ਹੈਲੋ,
ਹੈਲੋ, ਹਾਂਜੀ,
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸੋਨੂ ਸ਼ਰਮਾ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ। ਹੋਰ ਠੀਕ ਠਾਕ ਜੀ?
ਰਾਜਵਿੰਦਰ ਜੀ, ਤੁਸੀਂ ਜੋ ਫਰੀਦਕੋਟ ਦੇ ਵਿੱਚ ਅੱਜ ਜਿਹੜਾ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਵਰਤ ਵੀ ਰੱਖੇ ਗਏ ਨੇ ਤੇ ਬੀਜੇਪੀ ਖਿਲਾਫ ਜਿਹੜੀ ਹੈ ਨਾਅਰੇਬਾਜ਼ੀ ਵੀ ਕੀਤੀ ਗਈ ਹੈ, ਤੁਹਾਡੇ ਵੱਲੋਂ ਜਿਹੜਾ ਫਰੀਦਕੋਟ ਦੇ ਵਿੱਚ ਕੀ ਸਥਿਤੀ ਹੈ?
ਸਥਿਤੀ ਇੱਥੇ ਵੀ ਆਪਣਾ ਜੀ ਜਿਹੜਾ ਮੇਨ ਬੱਸ ਸਟੈਂਡ ਹੈ ਜੀ, ਉਹਦੇ ਨੇੜੇ ਝੰਡੇ ਵਾਲਾ ਚੌਂਕ ਵੱਜਦਾ ਜਿੱਧਰ ਆਪਾਂ ਕਾਲਜ ਨੂੰ ਜਾਂਦੇ ਹਾਂ ਜੀ, ਉੱਥੇ ਇਹਨਾਂ ਦਾ ਧਰਨਾ ਲੱਗਿਆ ਹੋਇਆ ਜੀ।
ਜੀ ਜੀ
ਹਾਂ, ਆਮ ਪਾਰਟੀ ਵੱਲੋਂ ਧਰਨਾ ਲਾ ਕੇ ਜਿਹੜਾ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ ਜੀ।
ਹੂੰ
ਤੇ ਉਹ ਦੱਸ ਰਹੇ ਸੀ ਵੀ ਇੱਥੇ ਹੰਸਰਾਜ ਆਏ ਸੀ ਜੀ, ਉਹ ਕਹਿੰਦੇ ਸੀ ਵੀ ਅਸੀਂ ਨੰਗੇ ਪੈਰੀ ਚੱਲ ਕੇ ਪੈਦਲ ਜਿਹੜੇ ਵੋਟਾਂ ਕਵਾਂਗੇ ਜੀ ਸਾਰਾ ਇਸ ਤਰ੍ਹਾਂ, ਤੇ ਵੀ ਉਹ ਇਸ ਤਰ੍ਹਾਂ ਵੀ ਉਹ ਖੇਖਣ ਕਰ ਰਹੇ ਆ, ਇਸ ਦਾ ਵੀ ਵਿਰੋਧ ਕਰ ਰਹੇ ਸੀ ਜੀ ਉਹ।
ਜੀ ਹੂੰ ਜੀ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਤੇ ਪਹਿਲਾਂ ਕਿਸਾਨਾਂ ਵੱਲੋਂ ਵੀ ਹੰਸਰਾਜ ਹੰਸ ਦਾ ਵਿਰੋਧ ਕੀਤਾ ਗਿਆ ਜਿਸ ਦਿਨ ਉਹ ਫਰੀਦਕੋਟ ਦੇ ਵਿੱਚ ਪਹੁੰਚੇ ਨੇ।
ਅੱਜ ਵੀ ਕਿਸਾਨਾਂ ਵੱਲੋਂ ਕਚਹਿਰੀਆਂ ਦੇ ਵਿੱਚ ਵਿਰੋਧ ਕੀਤਾ ਗਿਆ ਜੀ।
ਜੀ, ਉਹ ਇਹ ਦੇਖੋ ਜਿਵੇਂ ਆਮ ਆਦਮੀ ਜੀ ਜਿਵੇਂ ਆਮ ਆਦਮੀ ਪਾਰਟੀ ਦੀ ਆਪਾਂ ਗੱਲ ਕਰ ਰਹੇ ਹਾਂ ਸਰ, ਜਿਵੇਂ ਅਰਵਿੰਦ ਕੇਜਰੀਵਾਲ ਦੇ ਜਿਹੜੇ ਦਿੱਲੀ ਦੇ ਸੀਐਮ ਨੇ, ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਹਾਂ, ਸਿੱਧੂਪੁਰ ਪਾਰਟੀ, ਹਾਂਜੀ ਹਾਂਜੀ, ਸਿੱਧੂਪੁਰ,
ਅੱਜ ਵਰਤ ਵੀ ਰੱਖਿਆ ਗਿਆ ਤੇ ਸੀਐਮ ਭਗਵੰਤ ਮਾਨ ਨੇ ਜਿਹੜੇ ਭਗਤ ਸਿੰਘ ਦੇ ਜੱਦੀ ਪਿੰਡ ਪਹੁੰਚੇ ਨੇ ਖਟਕੜ ਕਲਾਂ 'ਚ।
ਹਾਂਜੀ ਹਾਂਜੀ
ਜੀ ਜੀ ਰਾਜਵਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਹਾਂਜੀ, ਠੀਕ ਹੈ ਜੀ, ਸ਼ੁਕਰੀਆ।
ਇਹ ਜੇ ਸਾਡੇ ਰਿਪੋਰਟਰ ਸੀਗੇ ਫਰੀਦਕੋਟ ਤੋਂ, ਇਹਨਾਂ ਨੇ ਵੀ ਜਿਹੜੀ ਹੈ ਉੱਥੇ ਸਥਿਤੀ ਦੱਸੀ ਹੈ ਕਿ ਉੱਥੇ ਧਰਨਾ ਲਗਾਇਆ ਗਿਆ ਹੈ ਆਮ ਆਦਮੀ ਪਾਰਟੀ ਵੱਲੋਂ ਤੇ ਵਰਤ ਰੱਖਿਆ ਗਿਆ ਹੈ ਤੇ ਜੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜੇ ਨੇ ਵਰਤ ਰੱਖੇ ਗਏ ਨੇ ਤੇ ਉਸ ਨੂੰ ਲੈ ਕੇ ਜਿਹੜਾ ਹੈ ਅੱਜ ਰੋਸ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਬੀਜੇਪੀ ਖਿਲਾਫ ਕਿ ਬੀਜੇਪੀ ਨੇ ਹੀ ਜਿਹੜੀ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਕਰਾਈ ਹੈ। ਅਜਿਹੇ ਜਿਹੜੇ ਨੇ ਉਹਨਾਂ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕੇਂਦਰ ਸਰਕਾਰ ਦੇ ਉੱਪਰ, ਕਿਉਂਕਿ ਜਿਵੇਂ ਗੱਲ ਕਰ ਰਹੇ ਹਾਂ ਆਪਾਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਵਰਕਰਾਂ ਦੇ ਵਿੱਚ ਵੀ ਜਿਹੜਾ ਰੋਸ ਪਾਇਆ ਜਾ ਰਿਹਾ। ਅੱਜ ਜਿਹੜੀ ਜਗ੍ਹਾ ਜਗ੍ਹਾ ਤੇ ਵਰਤ ਰੱਖੇ ਗਏ ਨੇ ਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ ਬੀਜੇਪੀ ਖਿਲਾਫ। ਕਿਉਂਕਿ ਸਾਡੇ ਨਾਲ ਇੱਕ ਸਾਡੇ ਇੱਕ ਹੋਰ ਰਿਪੋਰਟਰ ਜੁੜੇ ਨੇ। ਹੈਲੋ,
Yes madam
Jatinder ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
ਜਤਿੰਦਰ ਜੀ, ਜੋ ਅੱਜ ਜਿਹੜਾ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਬੀਜੇਪੀ ਖਿਲਾਫ ਜਿਹੜਾ ਹੈ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ, ਬਰਨਾਲੇ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਹੈ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਗ੍ਰਿਫਤਾਰੀ ਕੀਤੀ ਗਈ ਸੀ ਅਰਵਿੰਦ ਕੇਜਰੀਵਾਲ ਦੀ, ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਉਸ ਗ੍ਰਿਫਤਾਰੀ ਵਿਰੁੱਧ ਵਰਕਰਾਂ ਦੇ ਵਿੱਚ ਤੇ ਆਪ ਆਗੂਆਂ ਵਿੱਚ ਗੁੱਸਾ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ ਹੈ, ਕਿਉਂਕਿ ਉਹਨਾਂ ਦੀ ਗ੍ਰਿਫਤਾਰੀ ਨੂੰ ਲੰਬਾ ਟਾਈਮ ਹੋਣ ਵਾਲਾ ਹੈ।
ਜੀ। ਹੂੰ ਜੀ। ਹੂੰ
ਇਸ ਲਈ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਕਹਿਣਾ ਹੈ ਕਿ ਲੋਕ ਸਭਾ ਚੋਣਾਂ 'ਚ ਪ੍ਰਚਾਰ ਕਰਨ ਤੋਂ ਰੋਕਣ ਲਈ ਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਹੂੰ
ਇਹ ਲੋਕਤੰਤਰ ਦਾ ਗਲਾ ਘੋਟਿਆ ਗਿਆ ਹੈ, ਜਿਸ ਕਾਰਨ ਉਹ ਅੱਜ ਭੁੱਖ ਹੜਤਾਲ ਤੇ ਬੈਠੇ ਨੇ ਤੇ ਆਪਦੇ ਆਕਾ ਪਿੱਛੇ ਉਹ ਹਰ ਕੁਰਬਾਨੀ ਦੇਣ ਨੂੰ ਤਿਆਰ ਨੇ।
ਜੀ। ਹੂੰ ਜੀ, ਇਹ ਦੇਖੋ, ਬੀਜੇਪੀ ਦੇ ਖਿਲਾਫ ਜਿਹੜੇ ਨੇ ਰੋਸ ਪ੍ਰਦਰਸ਼ਨ ਕੀਤੇ ਜਾਂਦੇ ਕਿ ਜਿਹੜਾ ਲੋਕ ਸਭਾ ਦੀਆਂ ਚੋਣਾਂ ਕਰਕੇ ਜਿਹੜੀ ਹੈ ਬੀਜੇਪੀ ਹੱਥ ਕੰਡੇ ਅਪਣਾ ਰਹੀ ਹੈ।
ਹਾਂ ਹਾਂਜੀ, ਉਹ ਇਹੀ ਕਹਿ ਰਹੇ ਨੇ ਵੀ ਬੀਜੇਪੀ ਪੰਜਾਬ ਦੇ ਵਿੱਚ ਵੀ ਲੋਕ ਸਭਾ ਚੋਣਾਂ ਆਉਣ ਤੋਂ ਰੋਕ ਲਈ ਰੋਕ ਰਹੀ ਹੈ, ਪਰ ਉਹ ਦਾਅਵਾ ਕਰਦੇ ਨੇ ਕਿ ਲੋਕ ਸਭ ਜਾਣਦੇ ਨੇ ਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਆਉਣਗੀਆਂ, ਮੋਦੀ ਕਿੰਨਾ ਮਰਜ਼ੀ ਜ਼ੋਰ ਲਾ ਲੈਣ।
ਹੂੰ ਹੂੰ ਜੀ, ਦੇਖੋ, ਜਿਵੇਂ ਆਪਾਂ ਗੱਲ ਕਰੀਏ ਕਿ ਅੱਜ ਸੀਐਮ ਭਗਵੰਤ ਮਾਨ ਵੀ ਜਿਹੜੇ ਨੇ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਦੇ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਨੇ ਉਹਨਾਂ ਦੇ ਨਾਲ ਵਿਧਾਇਕ, ਲੀਡਰ, ਵਰਕਰ ਵੀ ਨਾਲ ਗਏ ਨੇ, ਜਿੱਥੇ ਉਹਨਾਂ ਨੇ ਵਰਤ ਰੱਖਿਆ।
ਹਾਂਜੀ, ਬਰਨਾਲਾ ਦੇ ਵਿਧਾਇਕ ਵੀ, ਜ਼ਿਲ੍ਹਾ ਬਰਨਾਲਾ 'ਚ ਤਿੰਨ ਵਿਧਾਇਕ ਪੈਂਦੇ ਨੇ, ਆਪਣੇ ਲਾਭ ਸਿੰਘ ਉਗੋਕੇ ਤੇ ਕੁਲਵੰਤ ਸਿੰਘ ਪੰਡੋਰੀ ਤੇ ਆਪਣੇ ਗੁਰਮੀਤ ਸਿੰਘ ਮੀਤ ਹੇਅਰ, ਉਹ ਕੈਬਨਿਟ ਮਿਨਿਸਟਰ ਨੇ, ਉਹ ਵੀ ਉੱਥੇ ਪਹੁੰਚੇ ਹੋਏ ਨੇ।
ਹੂੰ ਜੀ। ਹੂੰ ਜੀ। ਹੂੰ
ਤੇ ਇੱਥੇ ਬਰਨਾਲਾ 'ਚ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਨੇ ਗੁਰਦੀਪ ਬਾਠ, ਉਹਨਾਂ ਦੀ ਅਗਵਾਈ ਵਿੱਚ ਭੁੱਖ ਹੜਤਾਲ ਚੱਲ ਰਹੀ ਹੈ ਤੇ ਉਹ ਬਹੁਤ ਹੀ ਜ਼ਿਆਦਾ ਰੋਸ ਪ੍ਰਗਟ ਕਰ ਰਹੇ ਹਨ ਕੇਂਦਰ ਦੀ ਮੋਦੀ ਸਰਕਾਰ ਵਿਰੁੱਧ।
ਹੂੰ ਹੂੰ ਕਿਉਂਕਿ ਹੁਣ ਲੋਕ ਸਭਾ ਜਿਵੇਂ ਚੋਣਾਂ ਸੀਗੀਆਂ, ਚੋਣਾਂ ਦੇ ਮੱਦੇਨਜ਼ਰ ਜਿਹੜਾ ਹੈ ਹੁਣ ਕਿਤੇ ਪ੍ਰਚਾਰ ਕਰਨ ਦਾ ਟਾਈਮ ਸੀਗਾ ਤੇ ਜਦੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਵੀ ਅਸਰ ਜਿਹੜਾ ਹੈ ਦੇਖਣ ਨੂੰ ਮਿਲਿਆ।
ਜੀ, ਇਹ ਬਿਲਕੁਲ ਅਸਰ ਪੈ ਰਿਹਾ ਜੀ।
ਹੂੰ
ਪਰ ਆਮ ਆਦਮੀ ਪਾਰਟੀ ਦੇ ਆਗੂਆਂ ਦਾ, ਲੀਡਰਾਂ ਦਾ ਇਹੀ ਕਹਿਣਾ ਹੈ ਕਿ ਵੀ ਉਹਨਾਂ ਦੇ ਆਕਾ ਬਿਨਾਂ ਪ੍ਰਚਾਰ 'ਚ ਬਿਲਕੁਲ ਉਹਨਾਂ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਤੇ ਫਿਰ ਵੀ ਜਨਤਾ ਜਾਗਰੂਕ ਹੈ ਵੀ ਉਹਨਾਂ ਉਹਨਾਂ ਨੂੰ ਝੂਠੇ ਕੇਸ ਦੇ ਕੇਸ ਵਿੱਚ ਫਸਾਇਆ ਗਿਆ ਹੈ ਤੇ ਇਸ ਲਈ ਜਨਤਾ ਉਹਨਾਂ ਨੂੰ ਵੋਟ ਜ਼ਰੂਰ ਦੇਵੇਗੀ।
ਹੂੰ ਹੂੰ ਜੀ, ਦੇਖੋ, ਅੱਜ ਹਰ ਹਲਕੇ ਦੇ ਵਿੱਚ ਜਿਹੜੇ ਨੇ ਵਰਤ ਰੱਖ ਕੇ ਜਿਹੜੇ ਰੋਸ ਪ੍ਰਦਰਸ਼ਨ ਦੇ ਉੱਪਰ ਬੈਠੇ ਨੇ। ਜੇਕਰ ਆਪਾਂ ਫਰੀਦਕੋਟ ਦੀ ਗੱਲ ਕਰੀਏ, ਬਰਨਾਲਾ ਦੀ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਵੀ, ਲੁਧਿਆਣਾ ਦੇ ਵਿੱਚ ਵੀ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਹਰ ਜਗ੍ਹਾ ਦੇ ਉੱਪਰ ਜਿਹੜਾ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਧਰਨੇ ਦਿੱਤੇ ਜਾ ਰਹੇ ਨੇ।
Punjab ਵਿੱਚ ਹੀ ਨਹੀਂ ਮੈਡਮ, ਇਹ ਪੂਰੇ ਹਿੰਦੁਸਤਾਨ ਦੇ ਵਿੱਚ ਧਰਨੇ ਦਿੱਤੇ ਜਾ ਰਹੇ ਨੇ ਇਹਨਾਂ ਆਪਣੇ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਆਗੂਆਂ ਵੱਲੋਂ, ਤੇ ਉਹਨਾਂ 'ਚ ਦਿਨ ਪ੍ਰਤੀ ਦਿਨ ਰੋਸ ਤੇਜ਼ ਹੁੰਦਾ ਜਾ ਰਿਹਾ ਹੈ।
ਹੂੰ ਜੀ ਹੂੰ
ਜੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੰਬਾ ਸਮਾਂ ਹੋ ਗਿਆ ਤਾਂ ਇਹ ਕਾਫੀ ਅੰਦੋਲਨ ਤੇਜ਼ ਹੋ ਜਾਏਗਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਹੂੰ ਜੀ। ਉਹ ਇਹ ਦੇਖੋ, ਜਿਵੇਂ ਹੁਣ ਲੋਕ ਸਭਾ ਦੇ ਚੋਣਾਂ ਕਰਕੇ ਵੀ ਜਿਹੜਾ ਤੁਸੀਂ ਜਿਵੇਂ ਗੱਲ ਕੀਤੀ ਕਿ ਅੰਦੋਲਨ ਅੱਗੇ ਵੱਧਦਾ ਜਾ ਰਿਹਾ ਹੈ, ਰੋਸ ਪ੍ਰਦਰਸ਼ਨ ਵੀ ਜਿਹੜਾ ਹੈ ਔਰ ਲੋਕਾਂ ਦੇ ਵਿੱਚ ਵੀ, ਵਰਕਰਾਂ ਵਿੱਚ ਵੀ ਜਿਹੜਾ ਹੈ ਰੋਸ ਵੱਧਦਾ ਜਾ ਰਿਹਾ, ਜਿਵੇਂ ਅੱਜ ਵੀ ਜਿਹੜਾ ਹਰ ਜਗ੍ਹਾ ਦੇ ਉੱਪਰ ਜਿਹੜਾ ਹੈ ਧਰਨੇ ਲਗਾਏ ਜਾ ਰਹੇ ਨੇ।
ਹਾਂਜੀ,
ਹੂੰ ਜੀ ਜਤਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਇਸ ਦਾ thank you madam, thank you.
ਇਹ ਸੀਗੇ ਸਾਡੇ ਬਰਨਾਲਾ ਤੋਂ ਜਤਿੰਦਰ ਦੇਵਗਨ ਜੀ, ਜਿਨ੍ਹਾਂ ਨੇ ਵੀ ਬਹੁਤ ਵਧੀਆ ਜਿਹੜੇ ਆਪਣੇ ਵਿਚਾਰ ਰੱਖੇ ਨੇ ਕਿ ਉੱਥੇ ਦਾ ਜਿਹੜਾ ਹਾਲ ਦੱਸਿਆ ਕਿ ਬਰਨਾਲਾ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਵੱਲੋਂ ਬੀਜੇਪੀ ਦੇ ਖਿਲਾਫ, ਕਿਉਂਕਿ ਉਹਨਾਂ ਨੂੰ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਹੈ ਕਿ ਹੱਥ ਕੰਡੇ ਜਿਹੜਾ ਅਪਣਾ ਰਹੀ ਹੈ ਬੀਜੇਪੀ ਸਰਕਾਰ, ਜਿਹੜੀ ਕੇਂਦਰ ਸਰਕਾਰ ਹੈ, ਕਿਉਂਕਿ ਹੁਣ ਜਿਵੇਂ ਲੋਕ ਸਭਾ ਦੀਆਂ ਚੋਣਾਂ ਨੇ, ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਹੈ ਕਿ ਹੱਥ ਕੰਡੇ ਅਜਿਹੇ ਅਪਣਾ ਰਹੀ ਹੈ, ਜਿਵੇਂ ਹੁਣ ਕਿਤੇ ਪ੍ਰਚਾਰ ਕਰਨ ਦਾ ਸਮਾਂ ਸੀਗਾ, ਉਸ ਦੇ ਅਕੋਰਡਿੰਗ ਜਿਵੇਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਜਾਣੀ, ਇਸ ਨੂੰ ਲੈ ਕੇ ਜਿਹੜਾ ਵਰਕਰਾਂ ਦੇ ਵਿੱਚ, ਵਿਧਾਇਕਾਂ ਵਿੱਚ ਵੀ ਜਿਹੜਾ ਰੋਸ ਪਾਇਆ ਜਾ ਰਿਹਾ ਹੈ। ਕਿਵੇਂ ਵਰਤ ਵੀ ਅੱਜ ਰੱਖੇ ਗਏ ਨੇ, ਜਿਵੇਂ ਸੀਐਮ ਭਗਵੰਤ ਮਾਨ ਵੱਲੋਂ ਵੀ ਜਿਹੜਾ ਵਰਤ ਰੱਖਿਆ ਗਿਆ ਅੱਜ ਖਟਕੜ ਕਲਾਂ ਜਿਹੜਾ ਹੈ ਸ਼ਹੀਦ ਭਗਤ ਸਿੰਘ ਦੇ ਪਿੰਡ, ਜੱਦੀ ਪਿੰਡ ਜਾ ਕੇ ਜਿਹੜੇ ਨੇ ਵਰਤ ਰੱਖੇ ਗਏ ਨੇ ਤੇ ਅੱਜ ਸ਼ਾਮ ਨੂੰ ਜਿਹੜਾ ਵਰਤ ਖੋਲ੍ਹਿਆ ਜਾਵੇਗਾ। ਸੂਬਾ ਦੇ ਜਿਹੜੇ ਨੇ ਹਰ ਇੱਕ ਵਿਧਾਇਕ, ਆਮ ਆਦਮੀ ਪਾਰਟੀ ਵੱਲੋਂ ਜਿਹੜਾ ਵਿਧਾਇਕ ਨੇ, ਲੀਡਰ ਨੇ, ਵਰਕਰਾਂ ਵੱਲੋਂ ਜਿਹੜਾ ਹੈ ਵਰਤ ਰੱਖੇ ਗਏ ਨੇ। ਉਹਨਾਂ ਨੂੰ ਲੈ ਕੇ ਅੱਜ ਜਿਹੜਾ ਅਜਿਹੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਬੀਜੇਪੀ ਖਿਲਾਫ, ਜਿਵੇਂ ਈਡੀ ਨੇ ਜਿਹੜਾ ਹੈ ਗ੍ਰਿਫਤਾਰੀ ਈਡੀ ਵੱਲੋਂ ਕੀਤੀ ਗਈ ਸੀ, ਪਰ ਜਿਹੜਾ ਹੈ ਕਿਹਾ ਜਾ ਰਿਹਾ ਹੈ ਆਮ ਆਦਮੀ ਦੇ ਵਰਕਰਾਂ ਵੱਲੋਂ, ਵਿਧਾਇਕਾਂ ਵੱਲੋਂ ਕਿ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ ਕਿ ਬੀਜੇਪੀ ਦੇ ਕਰਕੇ ਕੀਤੀ ਹੈ, ਕਿ ਬੀਜੇਪੀ ਹੀ ਨੇ ਹੀ ਜਿਹੜੀ ਹੈ ਗ੍ਰਿਫਤਾਰੀ ਕਰਾਈ ਹੈ। ਪਰ ਹੁਣ ਇਹ ਹੈ ਕਿ ਦੇਖਣਾ ਇਹ ਹੋਊਗਾ ਕਿ ਬਟ ਈਡੀ ਦੇ ਰਾਹੀਂ ਜਿਹੜੀ ਹੈ ਗ੍ਰਿਫਤਾਰੀ ਕੀਤੀ ਗਈ ਹੈ, ਪਰ ਇਹਨਾਂ ਵੱਲੋਂ ਜ਼ਰੂਰ ਆਰੋਪ ਲਗਾਏ ਜਾ ਰਹੇ ਨੇ ਕਿ ਬੀਜੇਪੀ ਨੇ ਹੀ ਜਿਹੜੀ ਹੈ ਗ੍ਰਿਫਤਾਰੀ ਕਰਾਈ ਹੈ। ਉਹਨਾਂ ਦੇ ਅਕੋਰਡਿੰਗ ਹੀ ਜਿਹੜਾ ਹੈ ਬੀਜੇਪੀ ਦੇ ਖਿਲਾਫ ਹੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ ਸਰ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਜਿਵੇਂ ਅੱਜ ਗੱਲ ਕਰ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਦੁਬਾਰਾ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਵਰਕਰਾਂ ਵੱਲੋਂ, ਵਿਧਾਇਕਾਂ ਵੱਲੋਂ, ਕਿਉਂਕਿ ਅੱਜ ਸੀਐਮ ਭਗਵੰਤ ਮਾਨ ਵੀ ਖੁਦ ਜਿਹੜੇ ਨੇ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਦੇ ਵਿੱਚ ਪਹੁੰਚੇ ਨੇ ਤੇ ਵਰਤ ਰੱਖਿਆ ਅੱਜ ਉਹਨਾਂ ਨੇ।
ਅਹ ਦੇਖੋ ਮੈਡਮ, ਪਾਰਟੀ ਦਾ ਕੋਈ ਵੀ ਬੰਦਾ ਹੁੰਦਾ ਹੈ ਜੀ, ਉਹਦੇ ਵਾਸਤੇ ਜਿਹੜੇ ਪਾਰਟੀ ਦੇ ਵਰਕਰ ਹੁੰਦੇ ਆ ਜੀ ਜਾਂ ਨਾਲ ਦੇ ਉਹਨਾਂ ਦੇ ਜਿਹੜੇ ਮੈਂਬਰ ਹੁੰਦੇ ਆ ਜੀ, ਕਿਤੇ ਨਾ ਕਿਤੇ ਕੁਝ ਹੋ ਜਾਵੇ ਤਾਂ ਰੋਸ ਤਾਂ ਹੁੰਦਾ ਹੀ ਹੈ ਜੀ।
ਹੂੰ ਜੀ।
ਦੇਖੋ, ਚਾਹੇ ਬੰਦਾ ਸੱਚਾ ਚਾਹੇ ਝੂਠਾ ਹੈ ਜੀ।
ਹੂੰ
ਦੇਖੋ, ਇੱਕ ਦੋਸ਼ ਲੱਗ ਜਾਣਾ ਅਲੱਗ ਗੱਲ ਹੁੰਦੀ ਹੈ, ਉਸ ਤੋਂ ਬਾਅਦ ਦੋਸ਼ ਤੈਅ ਹੋ ਜਾਣਾ ਉਹ ਅਲੱਗ ਗੱਲ ਹੁੰਦੀ ਹੈ ਜੀ।
ਜੀ।
ਦੇਖੋ, ਦੋਸ਼ ਲੱਗ ਕੇ ਕਈ ਵਾਰ ਕੇਸ ਏਦਾਂ ਦੇ ਆ ਜਾਂਦੇ ਆ, ਸਿਚੁਏਸ਼ਨ ਏਦਾਂ ਦੀ ਆ ਜਾਂਦੀ, ਦੋਸ਼ ਤੈਅ ਵੀ ਹੋ ਜਾਂਦੇ ਆ, ਝੂਠੇ ਵੀ ਤੈਅ ਹੋ ਜਾਂਦੇ ਆ ਜੀ।
ਹੂੰ
ਲੇਕਿਨ ਕਿਤੇ ਨਾ ਕਿਤੇ ਮੈਡਮ, ਜੋ ਕੇਜਰੀਵਾਲ ਦਾ ਮੈਟਰ ਹੈ, ਠੀਕ ਹੈ, ਦੇਖੋ ਉਹਨਾਂ ਦਾ ਕਿਸੇ ਦੇ ਵਿੱਚ ਨਾਮ ਆਇਆ, ਦੇਖੋ ਇੱਕ ਨਾਮ ਜੁੜ ਗਿਆ ਕਿਸੇ ਚੀਜ਼ ਦੇ ਨਾਲ, ਉਹਨਾਂ ਨੂੰ ਅੱਜ ਅੰਦਰ ਜੇਲ੍ਹ 'ਚ ਕਿਤੇ ਨਾ ਕਿਤੇ ਡੱਕ ਦਿੱਤਾ ਗਿਆ ਹੈ ਮੌਕੇ ਦੀ ਸਰਕਾਰ ਬੀਜੇਪੀ ਵੱਲੋਂ ਜੀ।
ਹੂੰ ਬਿਲਕੁਲ। ਹੂੰ
ਦੇਖੋ, ਕਿੰਨਾ ਕੁ ਧੱਕਾ ਹੈ ਜਾਂ ਕਿੰਨਾ ਕੁ ਇਹਦੇ ਵਿੱਚ ਸੱਚਾਈ ਹੈ ਤਾਂ ਪ੍ਰਮਾਤਮਾ ਜਾਣਦਾ ਜੀ।
ਜੀ। ਉਂਝ ਦੇਖੋ ਸਰ, ਜਿਵੇਂ ਈਡੀ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ, ਪਰ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜੋੜਿਆ ਗਿਆ ਬੀਜੇਪੀ ਨੂੰ ਵੀ ਈਡੀ ਦੇ ਨਾਲ ਜੋੜਿਆ ਜਾ ਰਿਹਾ ਕਿ ਬੀਜੇਪੀ ਹੀ ਨੇ ਹੀ ਜਿਹੜੀ ਹੈ ਗ੍ਰਿਫਤਾਰੀ ਕਰਵਾਈ ਹੈ।
ਲੇਕਿਨ ਲੇਕਿਨ ਮੈਡਮ ਦੇਖੋ, ਮੌਕੇ ਦੀ ਸਰਕਾਰ, ਮੈਂ ਪਹਿਲਾਂ ਇਹੀ ਗੱਲ ਕਹੀ ਹੈ ਨਾ ਜੀ, ਮੌਕੇ ਦੀ ਸਰਕਾਰ, ਮੌਕੇ ਦੀ ਸਰਕਾਰ ਮਤਲਬ ਮੌਕੇ ਦੀ ਪਾਵਰ ਜੀ।
ਹੂੰ ਜੀ।
ਹੁਣ ਜੇ ਦੇਖਿਆ ਜਾਵੇ ਈਡੀ ਡਿਪਾਰਟਮੈਂਟ ਹੁੰਦਾ ਜਿਹੜਾ, ਵਿਜੀਲੈਂਸ ਹੁੰਦਾ, ਆਰਮੀ ਹੁੰਦੀ ਹੈ ਜਾਂ ਕੋਰਟ ਹੁੰਦੇ ਆ, ਮਾਣਯੋਗ ਅਦਾਲਤਾਂ ਹੁੰਦੀਆਂ, ਇੰਡੀਪੈਂਡੈਂਟ ਹੁੰਦੇ ਆ ਜੀ ਇਹ।
ਹੂੰ ਜੀ।
ਇਹਨਾਂ ਨੇ ਫੈਸਲੇ ਆਪਣੇ ਆਪ ਲੈਣੇ ਹੁੰਦੇ ਆ ਜੀ।
ਹੂੰ
ਪਰ ਅਫਸੋਸ ਇਹ ਹੈ ਵੀ ਮੌਕੇ ਦੀ ਸਰਕਾਰ, ਸੈਂਟਰ ਸਰਕਾਰ ਉਹਨੂੰ ਈਡੀ ਨੂੰ ਆਪਣੇ ਹੱਥ 'ਚ ਲੈ ਕੇ ਚੱਲਦੀ ਹੈ ਜੀ, ਕਿਉਂਕਿ ਈਡੀ ਉਸ ਦੇ ਇਸ਼ਾਰ ਸਰਕਾਰ ਦੇ ਇਸ਼ਾਰਿਆਂ ਤੇ ਕੰਮ ਕਰਦੀ ਹੈ, ਜੋ ਹਿਸਾਬ ਨਾਲ ਸਰਕਾਰਾਂ ਕਹਿੰਦੀਆਂ।
ਜੀ।
ਹਾਲਾਂਕਿ ਉਹਨਾਂ ਦੀ ਡਿਊਟੀ ਆਪਣੀ ਅਲੱਗ ਹੁੰਦੀ ਹੈ, ਉਹਨਾਂ ਨੂੰ ਸਰਕਾਰਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਉਹਨਾਂ ਨੂੰ ਕੇਸ ਦੇ ਮੈਟਰ ਤੱਕ ਹੁੰਦਾ ਹੈ ਜੀ।
ਹੂੰ
ਦੇਖੋ, ਪੰਜਾਬ ਦੇ ਵਿੱਚ ਜੇ ਆਪਾਂ ਵਿਜੀਲੈਂਸ ਦੀ ਗੱਲ ਕਰੀਏ ਜਾਂ ਆਮ ਸੂਬੇ ਦੇ ਵਿੱਚ ਗੱਲ ਕਰੀਏ, ਜਿਹੜੀ ਸਰਕਾਰ ਦੀ ਜਿੱਥੇ ਜਿੰਨੀ ਕੁ ਚੱਲਦੀ ਉਹਨੂੰ ਆਪਣੇ ਹੱਥ 'ਚ ਰੱਖ ਕੇ ਚੱਲਦਾ, ਬੇਸ਼ੱਕ ਉਹ ਕਾਨੂੰਨ ਤੌਰ ਤੇ ਉਹ ਉਹਨਾਂ ਦੇ ਹੱਥ 'ਚ ਨਾ ਹੋਣ ਜੀ। ਇਸ ਕਰਕੇ ਲੋਕ ਬੀਜੇਪੀ ਦਾ ਨਾਮ ਜੋੜ ਰਹੇ ਆ ਜੀ ਨਾਲ,
ਹੂੰ ਜੀ।
ਕਿਉਂਕਿ ਤਾਕਤ ਤਾਕਤ ਪਾਵਰ ਬੀਜੇਪੀ ਦੀ ਲੱਗ ਰਹੀ ਹੈ। ਬੇਸ਼ੱਕ ਅੱਗੇ ਫਰੰਟ ਤੇ ਈਡੀ ਆ ਰਹੀ ਹੈ। ਹੁਣ ਦੇਖੋ, ਸਰਕਾਰ ਜਾਂ ਸਰਕਾਰ ਦੇ ਮੈਂਬਰ ਪਾਰਲੀਮੈਂਟਾਂ ਨੇ ਜਾਂ ਪ੍ਰਧਾਨ ਮੰਤਰੀ ਨੇ ਤਾਂ ਹੱਥਕੜੀਆਂ ਲਾਉਣ ਆਉਣਾ ਨਹੀਂ ਜੀ, ਲੇਕਿਨ ਕਿਤੇ ਨਾ ਕਿਤੇ ਇਸ਼ਾਰਾ ਚੱਲਣਾ ਜੀ।
ਹੂੰ
ਇਸ਼ਾਰਾ ਮਤਲਬ ਕਿਤੇ ਨਾ ਕਿਤੇ ਪਾਵਰ ਦਾ ਜਿਹੜਾ ਗਲਤ ਇਸਤੇਮਾਲ ਕੀਤਾ ਜਾਂਦਾ ਹੈ ਉਹ ਸਰਕਾਰ ਕਰਦੀ ਹੈ, ਚਾਹੇ ਉਹਨਾਂ ਵੱਲੋਂ ਗਲਤ ਹੋਵੇ ਜਾਂ ਠੀਕ ਹੋਵੇ, ਲੇਕਿਨ ਕਿਤੇ ਨਾ ਕਿਤੇ ਜਦੋਂ ਲੋਕਾਂ ਵੱਲੋਂ ਪ੍ਰੈਸ਼ਰ ਲੋਕਾਂ ਤੇ ਗਲਤ ਆਉਂਦਾ, ਫਿਰ ਇਸ ਕਰਕੇ ਲੋਕ ਸਰਕਾਰਾਂ ਦਾ ਨਾਮ ਜ਼ਰੂਰ ਜੋੜਦੇ ਆ ਜੀ ਨਾਲ।
ਜੀ। ਇਹ ਦੇਖੋ, ਜਿਵੇਂ ਹੁਣ ਅੱਜ ਜੇਕਰ ਆਪਾਂ ਗੱਲ ਕਰੀਏ ਪੰਜਾਬ ਦੀ ਵੀ ਗੱਲ ਕਰੀਏ, ਪੂਰੇ ਪੰਜਾਬ ਦੇ ਵਿੱਚ ਵੀ ਜਿਹੜੇ ਧਰਨੇ ਲਗਾਏ ਗਏ ਨੇ, ਵਰਤ ਰੱਖੇ ਗਏ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਵਿਧਾਇਕਾਂ ਵੱਲੋਂ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਤੇ ਬੀਜੇਪੀ ਦੇ ਖਿਲਾਫ ਹੈ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ ਹੈ।
ਨਹੀਂ ਮੈਡਮ, ਵਰਤ ਨਹੀਂ ਸਮਝਿਆ ਜੀ, ਵਰਤ ਕਿਹੜੀ ਵਜ੍ਹਾ ਤੇ ਰੱਖਿਆ ਜੀ?
ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਕਰਕੇ ਹੀ ਸਰ ਅੱਜ ਉਹਨਾਂ ਨੇ ਜਿਹੜਾ ਭੁੱਖ ਹੜਤਾਲ ਵਾਂਗ ਜਿਹੜਾ ਅੱਜ ਵਰਤ ਸੁਬਾਹ ਦਾ ਰੱਖਿਆ ਹੋਇਆ ਹੈ, ਸੀਐਮ ਭਗਵੰਤ ਮਾਨ ਵੱਲੋਂ ਵੀ ਜਿਹੜਾ ਵਰਤ ਰੱਖਿਆ ਗਿਆ।
ਨਹੀਂ ਦੇਖੋ ਮੈਡਮ, ਵਰਤ ਰੱਖਣ ਨਾਲ ਤਾਂ ਨਹੀਂ ਇਹ ਮਸਲੇ ਹੱਲ ਹੁੰਦੇ ਜੀ, ਵਰਤ ਰੱਖਣਾ ਤਾਂ ਕੋਈ ਹੱਲ ਨਹੀਂ ਜੀ ਹੈ ਇਹ ਚੀਜ਼ ਦਾ।
ਹੂੰ ਜੀ।
ਕਿਹੜੇ ਰਸਤੇ ਚੱਲ ਪਈ ਆਮ ਆਦਮੀ ਪਾਰਟੀ, ਕਿਹੜੇ ਰਸਤੇ ਚੱਲ ਪਏ ਆ ਮਾਨ ਸਾਹਿਬ ਜੀ?
ਹੂੰ
ਠੀਕ ਹੈ, ਬੰਦੇ ਤੇ ਕਾਰਵਾਈ ਹੋਈ ਹੈ, ਉਹਨਾਂ ਨੂੰ ਅੰਦਰ ਕੀਤਾ ਗਿਆ, ਉਹਨਾਂ ਦੀ ਜਿਹੜੀ ਕਿਤੇ ਨਾ ਕੇਸ ਦੀ ਪੈਰਵਾਈ ਹੋ ਰਹੀ ਹੈ, ਕਿਤੇ ਨਾ ਕਿਤੇ ਉਹਨਾਂ ਦੇ ਕੇਸ ਸੋਲਵ ਕਰਨ ਦੇ ਵਿੱਚ, ਸੱਚਾਈਆਂ ਸਾਹਮਣੇ ਲਿਆਉਣ ਦੇ ਵਿੱਚ ਇਹਨਾਂ ਵਰਕਰਾਂ ਨੂੰ, ਸੀਐਮ ਮਾਨ ਨੂੰ, ਕਿਤੇ ਨਾ ਕਿਤੇ ਨਾਲ ਪਾਰਟੀ ਦੇ ਮੈਂਬਰਾਂ ਨੂੰ ਉਸ ਚੀਜ਼ ਤੇ ਜ਼ੋਰ ਲਾਉਣਾ ਚਾਹੀਦਾ। ਵਰਤ ਰੱਖਣ ਨਾਲ ਕੀ ਹੋ ਜਾਊਗਾ ਮੈਡਮ? ਵਰਤ ਰੱਖਣ ਨਾਲ ਤਾਂ ਵੀਹ ਦਿਨ ਭੁੱਖੇ ਬੈਠੇ ਰਹੋ ਜੀ।
ਜੀ।
ਦੇਖੋ ਸਰਕਾਰਾਂ ਨੂੰ ਜਾਂ ਕਿਸੇ ਨੂੰ ਫਰਕ ਨਹੀਂ ਜੀ ਪੈਂਦਾ ਹੁੰਦਾ। ਮੇਰੇ ਤੇ ਕੋਈ ਦੁੱਖ ਤਕਲੀਫ ਆਈ ਹੈ, ਜਿਹਨੇ ਪਾਈ ਹੈ, ਮੈਂ ਉਹਦੇ ਖਿਲਾਫ ਵਰਤ ਰੱਖੂੰਗਾ, ਉਹਨੂੰ ਕੀ ਅਸਰ ਹੈ ਜੀ? ਉਹ ਕਹੂਗਾ ਤੂੰ ਦੋ ਦਿਨ ਨਹੀਂ ਚਾਰ ਦਿਨ ਨਾ ਰੋਟੀ ਖਾ, ਦੋ ਦੋ ਦਿਨ ਨਹੀਂ ਚਾਰ ਦਿਨ ਨਾ ਪਾਣੀ ਪੀ।
ਹੂੰ ਹੂੰ
ਮਤਲਬ ਕਹਿਣ ਦਾ ਇਹ ਹੈ, ਇਹ ਇੱਕ ਜਿਹਨੂੰ ਕਹਿੰਦੇ ਨੇ ਬਚਕਾਨਾ ਹਰਕਤ ਹੈ ਆਮ ਆਦਮੀ ਪਾਰਟੀ ਵੱਲੋਂ। ਕਿਤੇ ਨਾ ਕਿਤੇ ਉਹਨਾਂ ਨੂੰ ਬਚਾਉਣ ਦੇ ਕਿਤੇ ਨਾ ਕਿਤੇ ਸਬੂਤ ਲੱਭੇ ਜਾਣ ਜਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਐਦਾਂ ਦਾ ਕੁਛ ਨਾ ਕੁਛ ਕੀਤਾ ਜਾਵੇ। ਵਰਤ ਰੱਖਣ ਨਾਲ ਕੁਛ ਨਹੀਂ ਜੀ ਹੁੰਦਾ।
ਹੂੰ ਦੇਖੋ, ਜਿਵੇਂ ਲੋਕ ਸਭਾ ਦੀਆਂ ਹੁਣ ਚੋਣਾਂ ਆ ਚੁੱਕੀਆਂ ਨੇ ਕਿ ਹੁਣ ਸਮਾਂ ਹੈ ਲੋਕ ਸਭਾ ਚੋਣਾਂ ਦਾ, ਕਿਤੇ ਹੁਣ ਪ੍ਰਚਾਰ ਕਰਨ ਦਾ ਸਮਾਂ ਸੀਗਾ ਤੇ ਹੁਣ ਜਿਹੜਾ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਇਹਨਾਂ ਦਾ ਜਿਹੜਾ ਆਮ ਆਦਮੀ ਪਾਰਟੀ ਜ਼ਿਆਦਾਤਰ ਉਧਰ ਉਲਝ ਗਈ ਹੈ ਕਿ ਲੋਕਾਂ ਵੱਲੋਂ ਵੀ ਸਵਾਲ ਉਠਾਏ ਜਾ ਰਹੇ ਨੇ ਕਿ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿੱਚ ਹੀ ਜਿਹੜਾ ਹੈ ਉਲਝੀ ਪਈ ਹੈ ਆਮ ਆਦਮੀ ਪਾਰਟੀ, ਕਿ ਪੰਜਾਬ ਵੱਲ ਵੀ ਜ਼ਰੂਰ ਇਹਨਾਂ ਨੂੰ ਸੋਚਣਾ ਚਾਹੀਦਾ ਹੈ।
ਮੈਡਮ ਉਲਝਾਉਣਾ ਸੀ ਉਹਨਾਂ ਨੇ।
ਹੂੰ
ਜੇ ਬੀਜੇਪੀ ਸਰਕਾਰ ਕਰਵਾ ਰਹੀ ਹੈ, ਮੰਨ ਲਓ ਇਸ ਚਲੋ ਅਸੀਂ ਨਹੀਂ ਜੀ ਕਹਿੰਦੇ ਵੀ ਬੀਜੇਪੀ ਸਰਕਾਰ ਕਰਵਾ ਰਹੀ ਹੈ ਜੀ, ਲੇਕਿਨ ਅਗਰ ਬੀਜੇਪੀ ਸਰਕਾਰ ਈਡੀ ਡਿਪਾਰਟਮੈਂਟ ਨੂੰ ਹੱਥ 'ਚ ਲੈ ਕੇ ਕੰਮ ਕਰਵਾ ਰਹੀ ਹੈ, ਉਹ ਤਾਂ ਚਾਹੁੰਦੇ ਸੀ ਉਲਝਾਉਣਾ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਪਾਰਟੀ ਨੂੰ ਉਲਝਾਉਣਾ, ਕਿਸੇ ਦੀ ਪਾਵਰ ਨੂੰ ਘੱਟ ਕਰਨਾ, ਕਿਸੇ ਦੀ ਤਾਕਤ ਨੂੰ ਘੱਟ ਕਰਨਾ, ਕਿਸੇ ਦਾ ਧਿਆਨ ਦੂਜੇ ਪਾਸੇ ਲਿਜਾਣਾ ਜੀ।
ਜੀ, ਹੂੰ ਜੀ, ਹੂੰ
ਦੇਖੋ ਉਹ ਚਾਹੁੰਦੇ ਸੀਗੇ, ਉਹਦੇ ਵਿੱਚ ਉਹ ਪਾਸ ਹੋ ਰਹੇ ਆ। ਕਿਤੇ ਨਾ ਕਿਤੇ ਇਹਨਾਂ ਨੂੰ ਚਾਹੀਦਾ ਵੀ ਠੀਕ ਹੈ ਉਹ ਮੈਟਰ ਚੱਲਦਾ ਹੈ, ਠੀਕ ਹੈ ਅਰਵਿੰਦ ਕੇਜਰੀਵਾਲ ਅੰਦਰ ਹੈ, ਕੋਈ ਗੱਲ ਨਹੀਂ ਹੈ, ਅਗਰ ਪਾਰਟੀ 'ਚ ਦਮ ਹੈ ਜਾਂ ਉਹ ਸੱਚੇ ਹੈ ਤਾਂ ਅੰਦਰ ਬੈਠ ਕੇ ਕਿਹੜੇ ਲੋਕ ਨਹੀਂ ਜਿੱਤਦੇ ਜੀ, ਜਾਂ ਅੰਦਰ ਬੈਠ ਕੇ ਕਿਹੜੇ ਨਹੀਂ ਸਰਕਾਰਾਂ ਚੱਲਦੀਆਂ ਜੀ।
ਹੂੰ ਜੀ।
ਦੇਖੋ ਜੋ ਪ੍ਰੂਫਾਂ ਦੇ ਆਧਾਰ ਤੇ, ਜੋ ਸਬੂਤਾਂ ਦੇ ਆਧਾਰ ਤੇ ਉਹਨਾਂ ਦੀ ਕੇਸ ਦੀ ਚੱਲ ਰਹੀ ਹੈ, ਉਹ ਅੱਜ ਨਹੀਂ ਕੱਲ੍ਹ ਨਹੀਂ ਮਹੀਨੇ ਨੂੰ ਦੋ ਮਹੀਨੇ ਨੂੰ ਕਦੇ ਤਾਂ ਬਾਹਰ ਆਉਣਗੇ।
ਹੂੰ
ਲੇਕਿਨ ਕਿਤੇ ਨਾ ਕਿਤੇ ਜੋ ਧਿਆਨ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਪੰਜਾਬ ਤੇ ਦੇਣਾ ਚਾਹੀਦਾ, ਜਾਂ ਬਾਕੀ ਪਾਰਟੀ ਜਿਹੜੀ ਕੇਜਰੀਵਾਲ ਦੀ ਬਾਕੀ ਆਪਣੀ ਦਿੱਲੀ 'ਚ ਸਰਕਾਰ ਹੈ, ਉਹਨਾਂ ਲੋਕਾਂ ਨੂੰ ਦਿੱਲੀ ਤੇ ਧਿਆਨ ਦੇਣਾ ਚਾਹੀਦਾ।
ਹੂੰ
ਬਾਕੀ ਜੋ ਕਾਰਵਾਈਆਂ ਹੁੰਦੀਆਂ ਹੁੰਦੀਆਂ ਰਹਿਣਗੀਆਂ, ਕੋਈ ਦਿੱਕਤ ਨਹੀਂ। ਜੇ ਤੁਸੀਂ ਸਬੂਤ, ਸੱਚਾਈ ਦੇ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕਰੋ, ਸੱਚਾਈਆਂ ਦਿਖਾਉਣ ਦੀ ਕੋਸ਼ਿਸ਼ ਕਰੋ ਜੀ ਲੋਕਾਂ ਨੂੰ ਤੇ ਕੋਰਟ ਨੂੰ ਜੀ।
ਜੀ, ਉਹ ਇਹ ਦੇਖੋ, ਇੱਕ ਪਾਸੇ ਤਾਂ ਕਿਹਾ ਜਾਂਦਾ ਕਿ ਜਿਹੜੇ ਨੇ ਸਾਡੇ ਅਰਵਿੰਦ ਕੇਜਰੀਵਾਲ ਸਰ ਸੁਪਰੀਮੋ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਕਿ ਉਹ ਜੇਲ੍ਹ ਦੇ ਵਿੱਚ ਬਹਿ ਕੇ ਵੀ ਸਰਕਾਰ ਚਲਾਉਣਗੇ।
ਦੇਖੋ, ਮੈਂ ਮੈਡਮ ਉਹੀ ਗੱਲ ਕਰਦਾ ਵੀ ਜਿਹੜੇ ਬੰਦੇ ਦੀ ਪਾਵਰ ਜਾਂ ਜਿਹੜਾ ਬੰਦਾ ਸੱਚਾ ਹੁੰਦਾ ਹੈ ਜੀ, ਕਿਤੇ ਨਾ ਕਿਤੇ ਉਹ ਜੇਲ੍ਹ 'ਚ ਹੋਵੇ ਚਾਹੇ ਬਾਹਰ ਹੋਵੇ, ਦੇਖੋ ਲੋਕ ਉਹਦੇ ਨਾਲ, ਲੋਕ ਉਹਦੀ ਸਪੋਰਟ ਦੇ ਵਿੱਚ ਆ, ਤਾਂ ਕਿਤੇ ਨਾ ਕਿਤੇ ਅੰਦਰ ਬੈਠਿਆਂ ਦੀ ਸਪੋਰਟ ਹੋਊਗੀ।
ਹੂੰ
ਦੁਨੀਆ ਜੇਲ੍ਹ ਜਾਂਦੀ ਹੈ, ਜੇ ਕੇਜਰੀਵਾਲ ਜੇਲ੍ਹ ਦੇ ਵਿੱਚ ਬੈਠ ਗਿਆ ਜਾਂ ਉਹਨਾਂ ਦੇ ਬੰਦੇ ਜੇਲ੍ਹ 'ਚ ਬੈਠ ਗਏ, ਕੋਈ ਬੜੀ ਗੱਲ ਨਹੀਂ ਜੀ ਹੈ, ਨਾਂ ਜੁੜ ਜਾਂਦਾ।
ਹੂੰ
ਜਦੋਂ ਕਿਤੇ ਨਾ ਕਿਤੇ ਕੇਜਰੀਵਾਲ ਦੇ ਹੱਥ 'ਚ ਪਾਵਰ ਆਊਗੀ ਤਾਂ ਨਰਿੰਦਰ ਮੋਦੀ ਨੂੰ, ਅਮਿਤ ਸ਼ਾਹ ਨੂੰ, ਇਹਨਾਂ ਨੂੰ ਕਿਤੇ ਨਾ ਕਿਤੇ ਚੱਕ ਕੇ ਅੰਦਰ ਕਰ ਦੇਣਗੇ। ਦੇਖੋ, ਪਾਵਰ ਦਾ ਮਿਸਯੂਜ਼ ਹੋ ਰਿਹਾ ਜੀ, ਪਾਵਰ ਦਾ ਮਿਸਯੂਜ਼ ਹੋ ਰਿਹਾ।
ਜੀ।
ਐਨ ਟਾਈਮ ਤੇ ਆ ਕੇ, ਵੋਟਾਂ ਦੇ ਟਾਈਮ ਤੇ ਆ ਕੇ ਉਹ ਬੰਦੇ ਨੂੰ ਅੰਦਰ ਕਰ ਦੇਣਾ ਜਾਂ ਪਾਰਟੀ ਦੀ ਜਿਹੜੀ ਰੀੜ੍ਹ ਦੀ ਹੱਡੀ ਨੂੰ ਤੋੜਨਾ, ਕਿਤੇ ਨਾ ਕਿਤੇ ਉਹਦੇ ਵਿੱਚ ਜਿਹੜੇ ਜਿਵੇਂ ਸਰਕਾਰ ਬੀਜੇਪੀ ਸਰਕਾਰ ਦੀ ਗੱਲ ਕਰਦੇ ਹੋ, ਕਿਤੇ ਨਾ ਕਿਤੇ ਕਾਮਯਾਬ ਹੁੰਦੀ ਦਿਖਦੀ ਹੈ, ਕਿਉਂਕਿ ਨਰਿੰਦਰ ਮੋਦੀ ਨੂੰ ਲੱਗਦਾ ਹੈ ਵੀ ਆਮ ਆਦਮੀ ਪਾਰਟੀ ਜਾਂ ਕੇਜਰੀਵਾਲ ਕਿਤੇ ਨਾ ਕਿਤੇ ਸਾਨੂੰ ਟੱਕਰ ਦਿੰਦਾ ਲੱਗਦਾ ਹੈ, ਇਸ ਕਰਕੇ ਇਹ ਜਿਹੜਾ ਰਸਤੇ ਦਾ ਰੋਡ ਹੈ ਇਹਨੂੰ ਕਿਤੇ ਨਾ ਕਿਤੇ ਸਾਈਡ ਤੇ ਕੀਤਾ ਜਾਵੇ, ਲੋਕਾਂ 'ਚ ਬਦਨਾਮ ਕੀਤਾ ਜਾਵੇ।
ਹੂੰ
ਅਗਰ ਉਹ ਸੱਚਾ ਅਰਵਿੰਦ ਕੇਜਰੀਵਾਲ ਸੱਚਾ ਹੋਊਗਾ ਤਾਂ ਕਿਤੇ ਨਾ ਕਿਤੇ ਸਾਫ ਲੋਕਾਂ ਦੇ ਵਿੱਚ ਆਜੂ, ਅਗਰ ਕੋਈ ਕ੍ਰਾਈਮ ਕੀਤਾ ਹੋਊਗਾ ਤਾਂ ਸਜ਼ਾ ਮਿਲ ਜੂਗੀ ਜੀ।
ਹੂੰ ਕਿਉਂਕਿ ਸੱਚਾਈ ਦੇ ਅਕੋਰਡਿੰਗ ਹੋ ਸਕਦਾ ਹੈ, ਜਿਸ ਤਰ੍ਹਾਂ ਆਪਾਂ ਜਿੱਦਾਂ ਦੇ ਕਹਿੰਦੇ ਨੇ ਕੰਮ ਕੀਤੇ ਹੋਣਗੇ, ਆਪਣੀ ਕੋਈ ਗਲਤੀ ਹੋਈ ਹੋਊਗੀ ਤਾਂ ਉਸੇ ਤਰ੍ਹਾਂ ਜਿਹੜੀ ਸਜ਼ਾ ਮਿਲੂ। ਜੇਕਰ ਵੀ ਸੱਚਾਈ ਹੋਊਗੀ, ਜਿਵੇਂ ਤੁਸੀਂ ਗੱਲ ਕੀਤੀ ਕਿ ਉਹ ਬਾਹਰ ਆ ਜਾਣਗੇ। ਹੂੰ
ਹਾਂ, ਦੇਖੋ ਮੈਡਮ, ਜਿੰਨੀ ਕੁ ਸਾਨੂੰ ਅਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਜਾਂ ਸਾਨੂੰ ਖਬਰਾਂ ਤੋਂ ਪਤਾ ਲੱਗ ਰਿਹਾ ਜਾਂ ਜੋ ਗੱਲਾਂ ਕਿਤੇ ਨਾ ਕਿਤੇ ਸਾਨੂੰ ਪਤਾ ਲੱਗ ਰਹੀਆਂ ਵੀ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਉਲਝਾਇਆ ਜਾ ਰਿਹਾ, ਅੱਗੇ ਤੋਂ ਅੱਗੇ ਉਹਨਾਂ ਦਾ ਨਾਂ ਜਿਹੜਾ ਕਿਤੇ ਨਾ ਕਿਤੇ ਲਿਆ ਗਿਆ।
ਹੂੰ
ਅਗਰ ਕੋਈ ਗੱਲ ਹੋਵੇ ਵੀ ਹਾਂ ਮੈਂ ਕੋਈ ਕ੍ਰਾਈਮ ਕੀਤਾ ਜਾਂ ਮੈਂ ਕੋਈ ਸ਼ਰਾਬ ਘਟਾਲਾ ਜਾਂ ਕਿਸੇ ਚੀਜ਼ ਦਾ ਘਟਾਲਾ ਕੀਤਾ ਹੋਵੇ, ਡਾਇਰੈਕਟ ਮੈਨੂੰ ਜਿਹਦੇ ਨਾਲ ਮੈਂ ਕੀਤਾ ਜਾਂ ਜਿਹੜੀ ਪਾਰਟੀ ਦੇ ਨਾਲ ਮੈਂ ਕੀਤਾ, ਮੇਰਾ ਉਹ ਪਾਰਟੀ ਵੱਲੋਂ ਮੈਨੂੰ ਫਸਾਇਆ ਹੋਵੇ, ਉਹਨਾਂ ਨੂੰ ਅੱਗੇ ਤੋਂ ਅੱਗੇ ਪਤਾ ਨਹੀਂ ਕਿਹੜੇ ਕਿਹੜੇ ਕੇਸਾਂ ਦੇ ਵਿੱਚ ਭਜਾ ਫਸਾ ਕੇ ਕਿਤੇ ਨਾ ਕਿਤੇ ਇਸ ਸਟੈਪ ਤੇ ਲਿਆਂਦਾ ਗਿਆ ਵੀ ਜਿਹੜਾ ਕਿਤੇ ਨਾ ਕਿਤੇ ਉਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪੈ ਰਹੀ ਹੈ।
ਹੂੰ ਹੂੰ
ਸੱਚ ਕਿਹਾ ਝੂਠ ਕਿਹਾ, ਇਹ ਹੁਣ ਜਾਂਚ ਚੱਲਦੀ ਹੈ, ਜਾਂਚ ਤੋਂ ਬਾਅਦ ਪਤਾ ਚੱਲੂਗਾ ਜੀ।
ਜੀ ਜੀ ਸੰਜੀਵ ਜੀ, ਇੱਕ ਕਾਲਰ ਆਪਣਾ ਹੋਰ ਜੁੜੇ ਨੇ।
ਜੀ ਮੈਡਮ ਜੀ।
ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਸਰ?
ਮੈਡਮ, ਮੈਂ ਰਜਿੰਦਰ ਬੋਲਦਾ ਮਾਨਸਾ ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
Thank you madam.
Rajinder ਜੀ, ਜੋ ਆਪਾਂ ਅੱਜ ਦੇ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਦੀ ਜਿਹੜੀ ਹੈ ਗ੍ਰਿਫਤਾਰੀ ਤੋਂ ਬਾਅਦ ਆ ਹੁਣ ਫੇਰ ਜਿਹੜਾ ਹੈ ਵਰਕਰਾਂ ਦੇ ਵਿੱਚ ਗੁੱਸਾ ਦੇਖਣ ਨੂੰ ਮਿਲਿਆ। ਅੱਜ ਜਿਹੜਾ ਹੈ ਹਰ ਹਲਕੇ ਦੇ ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਬੀਜੇਪੀ ਖਿਲਾਫ ਤੇ ਵਰਤ ਵੀ ਰੱਖੇ ਗਏ ਨੇ।
ਹਾਂਜੀ, ਦੇਖੋ ਮੈਡਮ, ਇਹ ਤਾਂ ਹੁਣ ਇਸ ਤੇ ਵੀ ਸਿਆਸਤ ਹੋਣ ਲੱਗ ਗਈ।
ਹੂੰ
ਮਤਲਬ ਉਹ ਬੀਜੇਪੀ ਵਾਲਿਆਂ ਨੇ ਇਹਨੂੰ ਅੰਦਰ ਦੇ ਦਿੱਤਾ, ਉਹ ਇਸ ਗੱਲ ਤੇ ਸਿਆਸਤ ਕਰਦੇ ਨੇ।
ਜੀ।
ਅੰਦਰ ਬੰਦੇ ਨੂੰ ਉਦੋਂ ਦਿੱਤਾ ਜਾਂਦਾ ਹੈ ਜਾਂ ਤਾਂ ਉਹ ਤੋਂ ਕੋਈ ਡਰ ਹੁੰਦਾ ਹੈ ਵੀ ਇਹ ਸਾਡੀ ਜਿਹੜੀ ਸਿਆਸੀ ਸ਼ਕਤੀ ਹੈ ਉਹਨੂੰ ਕਿਤੇ ਖੋਹ ਨਾ ਲਵੇ।
ਹੂੰ ਜੀ। ਹੂੰ
ਦੂਜੀ ਗੱਲ ਇਹ ਹੁੰਦੀ ਹੈ ਵੀ ਇਹ ਅੱਜ ਨਹੀਂ ਤਾਂ ਕੱਲ ਇਹਨੂੰ ਪਹਿਲਾਂ ਮਤਲਬ ਖਤਮ ਕਰ ਦਈਏ, ਨਹੀਂ ਇਹ ਆਉਣ ਵਾਲੇ ਸਮੇਂ 'ਚ ਸੈਂਟਰ ਸਰਕਾਰ ਵਾਸਤੇ ਇਹ ਖਤਰੇ ਦੀ ਘੰਟੀ ਹੈ।
ਹੂੰ, ਵੀ ਸਾਡੇ ਤੇ ਭਾਰੂ ਪੈ ਸਕਦੇ ਨੇ।
ਹਾਂਜੀ, ਇਹ ਇਸ ਤਰ੍ਹਾਂ ਕੀਤਾ।
ਹੂੰ।
ਪਰ ਇੱਕੋ ਗੱਲ ਹੋਰ ਹੈ ਮੈਡਮ ਨਵੀਂ, ਮੈਂ ਤੁਹਾਨੂੰ ਦੱਸਦਾ, ਅੱਜ ਭਗਵੰਤ ਮਾਨ ਸਾਹਿਬ ਦਾ ਮੈਂ ਸੁਣਿਆਗਾ ਲੈਕਚਰ ਵੀ ਅੱਜ ਅਸੀਂ ਤਾਂ ਉੱਦੇ ਦੀ ਬਿਲਕਦੇ ਆਉਂਦੇ ਵੀ ਉੱਨੀ ਸੌ ਸੰਤਾਲੀ ਚ ਭਾਈ ਦਸ ਲੱਖ ਬੰਦੇ ਦਾ ਮਰਡਰ ਹੋਇਆ।
ਜੀ। ਹੂੰ।
ਅੱਜ ਮੈਂ ਉਹਨਾਂ ਦੇ ਲੈਕਚਰ ਦੇ ਵਿੱਚ ਸੁਣਿਆ ਵੀ ਭਗਵੰਤ ਮਾਨ ਸਾਹਿਬ ਨੂੰ ਵੀ ਸਮੇਂ ਨਾਲ ਪਤਾ ਲੱਗ ਗਿਆ ਵੀ ਉਦੋਂ ਇੰਨਾ ਮਰਡਰ ਹੋਇਆ, ਪਰ ਉਹਨਾਂ ਨੂੰ ਹਲੇ ਐ ਨਹੀਂ ਪਤਾ ਵੀ ਇੱਕ ਕਰੋੜ ਅੱਸੀ ਲੱਖ ਜਿਹੜਾ ਪਰਿਵਾਰ ਬੰਦੇ ਨੇ ਉਹ ਉਜੜੇ ਨੇ।
ਹੂੰ। ਹੂੰ। ਜੀ।
ਦਸ ਲੱਖ ਮਰਡਰ ਤਾਂ ਹੋਏ ਨੇ, ਨਾਲ ਇੱਕ ਕਰੋੜ ਅੱਸੀ ਲੱਖ ਵਿਅਕਤੀ ਦਾ ਉਜਾੜਾ ਹੋਇਆ, ਕੁਛ ਇੱਧਰ ਲਿਆਂਦਾ, ਕੁਛ ਉੱਧਰ ਲਿਆਂਦਾ।
ਹੂੰ। ਕੁਛ ਉਧਰ ਲਿਆਂਦਾ ਜੀ।
ਆਪਾਂ ਕਹਿੰਦੇ ਆ ਵੀ ਸਮੇਂ ਨਾਲ ਚਲੋ ਮਾਨ ਸਾਹਿਬ ਨੂੰ ਜਿੰਨਾ ਪਤਾ ਲੱਗਿਆ, ਤੋਂ ਬਾਅਦ ਹੋਰ ਪਤਾ ਲੱਗੇ, ਦੇਰ ਆਏ ਦਰੁਸਤ ਆਏ।
ਹੂੰ। ਜੀ।
ਤੇ ਵੈਸੇ ਇਹ ਹੈ ਵੀ ਜਿਹੜੀ ਹੁਣ ਇਹ ਕਰੀ ਜਾਂਦੇ ਨੇ ਇਸ ਤਰ੍ਹਾਂ ਦੀਆਂ ਨਹੀਂ ਕਰਨਾ ਚਾਹੀਦਾ, ਸਿਆਸੀ ਬਦਲਾਖੋਰੀ ਹੈ ਜਿਹੜੀ।
ਹੂੰ।
ਮੈਂ ਆਪਾਂ ਤਾਂ ਪਹਿਲਾਂ ਮੈਂ ਤਾਂ ਮੈਂ ਤਾਂ ਬਹੁਤ ਚਿਰ ਦਾ ਕਹੀ ਜਾਂਦਾ ਇਹਨਾਂ ਨੂੰ ਵੀ ਸਿਆਸੀ ਬਦਲਾਖੋਰੀ ਦੇ ਵਾਸਤੇ ਕਾਨੂੰਨ ਬਣੀ ਜਾਂਦੇ ਨੇ, ਇਹਦੇ ਵਾਸਤੇ ਤੁਸੀਂ ਇਕੱਠੇ ਹੋ ਜਾਓ। ਇਹ ਇਕੱਠੇ ਹੋਣ ਦੀ ਇਹਨਾਂ ਨੇ ਕੋਸ਼ਿਸ਼ ਨਹੀਂ ਕੀਤੀ, ਅਖੀਰ ਤੇ ਇਹਨਾਂ ਨੂੰ ਇਸ ਤਰ੍ਹਾਂ ਦਾ ਰਿਜ਼ਲਟ ਭੁਗਤਣਾ ਪੈ ਗਿਆ ਜੀ।
ਹੂੰ, ਕਿਉਂਕਿ ਹੁਣ ਜਿਵੇਂ ਲੋਕ ਸਭਾ ਦੀਆਂ ਚੋਣਾਂ ਕਰਕੇ ਇਹਨਾਂ ਨੂੰ ਉਲਝਾਇਆ ਜਾ ਰਿਹਾ ਹੈ, ਜਿਵੇਂ ਇਹਨਾਂ ਦੇ ਵੱਲੋਂ ਤਾਂ ਇਲਜ਼ਾਮ ਲਗਾਇਆ ਜਾਂਦਾ ਕਿ ਬੀਜੇਪੀ ਹੀ ਜਿਹੜਾ ਹੈ ਅਜਿਹੇ ਹੱਥਕੰਡੇ ਅਪਣਾ ਰਹੀ ਹੈ।
ਦੇਖੋ ਮੈਡਮ, ਸਾਰੀਆਂ ਜਦੋਂ ਵੀ ਕੋਈ ਪਾਵਰਫੁੱਲ ਸ਼ਕਤੀ ਹੁੰਦੀ ਹੈ, ਉਹ ਹਰ ਇੱਕ ਹੀ ਇਸ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੀ ਹੈ ਤਾਂ ਕਿ ਵਿਰੋਧੀ ਧਿਰ ਹੈ ਜਿਹੜੀ ਉਹ ਪਣਪ ਨਾ ਸਕੇ ਤੇ ਉਸ ਨੂੰ ਕਿਸੇ ਵੀ ਤਰੀਕੇ ਨਾਲ ਖਤਮ ਕੀਤਾ ਜਾਵੇ।
ਹੂੰ। ਜੀ। ਜੀ, ਉਹੀ ਹੈ। ਦੇਖੋ ਇੰਦਰ ਜੀ, ਜਿਵੇਂ ਤੁਸੀਂ ਗੱਲ ਕੀਤੀ ਕਿ ਅਜਿਹੇ ਹੱਥਕੰਡੇ ਅਪਣਾਏ ਜਾ ਰਹੇ ਨੇ ਬੀਜੇਪੀ ਵੱਲੋਂ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਅੱਜ ਵਰਕਰਾਂ ਵਿੱਚ ਵੀ ਇਹੀ ਰੋਸ ਦੇਖਣ ਨੂੰ ਮਿਲਿਆ, ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ।
ਨਾਅਰੇਬਾਜ਼ੀ ਮੈਡਮ ਹੱਕ ਹੈ ਉਹਨਾਂ ਦਾ, ਵਿਰੋਧੀ ਕੋਲੇ ਹੋਰ ਤਾਂ ਕੋਈ ਚਾਰਾ ਹੀ ਨਹੀਂ ਰਹਿ ਜਾਂਦਾ, ਬਸ ਇਹੀ ਇੱਕ ਹੁੰਦਾ ਵੀ ਉਹ ਆਪਦਾ ਰੋਸ ਪ੍ਰਦਰਸ਼ਨ ਕਰਦਾ, ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ।
ਹੂੰ।
ਤੇ ਗੱਲ ਕਰ ਇਹਨਾਂ ਨੂੰ ਵੀ ਇਹ ਹੁਣ ਤਾਂ ਗ੍ਰਿਫਤਾਰੀ ਹੋ ਗਈ, ਜਿਹੜੇ ਹੁਣ ਅੱਜ ਇਹਨਾਂ ਲੈਕਚਰ 'ਚ ਕਿਹਾ ਵੀ ਦਸ ਲੱਖ ਬੰਦਾ ਮਾਰਿਆ ਗਿਆ, ਉਹਦਾ ਉਹਨਾਂ ਦੇ ਦੋਸ਼ੀਆਂ ਨੂੰ ਵੀ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ।
ਹੂੰ।
ਗੱਲ ਕਰ ਉਹ ਮੌਜ ਨਾਲ ਸੱਤਾ ਸੁੱਖ ਭੋਗ ਕੇ ਆਪਦਾ ਤੁਰ ਗਏ, ਅਗਲੀਆਂ ਪੀੜ੍ਹੀਆਂ ਉਹਨਾਂ ਦੀਆਂ ਸਾਡੇ ਤੇ ਭਾਰੂ ਨੇ।
ਜੀ। ਹੂੰ।
ਇਹਨਾਂ ਬਾਰੇ ਇਹਨਾਂ ਨੂੰ ਸਾਰਿਆਂ ਨੂੰ ਬੈਠ ਕੇ ਆਪੋਜੀਸ਼ਨ ਨੂੰ ਤੇ ਹੋਰ ਸਰਕਾਰਾਂ ਨੂੰ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਤਾਂ ਕਿ ਇੱਥੋਂ ਦੀ ਜਿਹੜੀ ਜਨਤਾ ਹੈ ਉਹ ਸੌਖੀ ਤੇ ਆਪਦਾ ਵਧੀਆ ਨਿਰਵਾਹ ਜ਼ਿੰਦਗੀ ਬਤੀਤ ਕਰੇ।
ਜੀ ਜੀ ਰਜਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ madam, thank you.
Hello.
Hello.
ਹਾਂਜੀ ਸੰਜੀਵ ਜੀ।
ਹਾਂਜੀ ਹਾਂ ਮੈਡਮ, ਬਿਲਕੁਲ ਉਹੀ ਦੇਖੋ ਮੈਡਮ ਗੱਲ ਕਰ ਰਹੇ ਹਾਂ ਅਸੀਂ ਵੀ, ਦੇਖੋ ਜਿਹੜੀ ਪਾਵਰ ਆ, ਪਾਵਰ ਦਾ ਕਿਤੇ ਨਾ ਕਿਤੇ ਦੁਰਵਰਤੋਂ ਕੀਤੀ ਜਾ ਰਹੀ ਹੈ ਜੀ।
ਹੂੰ।
ਦੇਖੋ ਬਦਲਾਖੋਰੀ ਇਹ ਜਿਹੜੀ ਕਿਤੇ ਨਾ ਕਿਤੇ ਰਾਜਨੀਤੀ ਬਦਲਾਖੋਰੀ ਹੈ ਜੀ, ਉਹ ਸੂਬੇ ਦੇ ਵਿੱਚ ਕਹੇ ਤਾਂ ਸੂਬਾ ਸਰਕਾਰ ਕਰਦੀ ਹੈ, ਸੈਂਟਰ 'ਚ ਕਹੇ ਤਾਂ ਸੈਂਟਰ ਸਰਕਾਰ ਕਰਦੀ ਹੈ ਜੀ।
ਹੂੰ।
ਦੇਖੋ ਅਸੀਂ ਤਾਂ ਇਹ ਕਹਿੰਦੇ ਵੀ ਇਸ ਚੀਜ਼ ਦੀ ਵਰਤੋਂ ਨਹੀਂ ਹੋਣੀ ਚਾਹੀਦੀ, ਕਿਤੇ ਨਾ ਕਿਤੇ ਮਿਸਯੂਜ਼ ਨਹੀਂ ਹੋਣਾ ਚਾਹੀਦਾ ਜੀ ਪਾਵਰ ਦਾ।
ਜੀ।
ਤੁਸੀਂ ਲੋਕਾਂ ਨੂੰ ਪਾਰਟੀਆਂ ਕਿਆ ਦਿਖਾਉਣਾ ਚਾਹੁੰਦੀਆਂ, ਲੋਕਾਂ ਨੂੰ ਸਰਕਾਰਾਂ ਕਿਆ ਦਿਖਾਉਣੀ ਚਾਹੁੰਦੀਆਂ, ਸਾਨੂੰ ਨਹੀਂ ਸਮਝ ਆਉਂਦਾ। ਲੇਕਿਨ ਜੋ ਪਿਕਚਰ ਨਿਕਲ ਕੇ ਬਾਹਰ ਆਉਂਦੀ ਹੈ, ਤਸਵੀਰ ਨਿਕਲ ਕੇ ਬਾਹਰ ਆਉਂਦੀ ਹੈ, ਹਮੇਸ਼ਾ ਹੀ ਉਹ ਸਮਾਜ ਤੋਂ ਉਲਟ ਹੋ ਜਾਂਦੀ ਹੈ ਜੀ।
ਹੂੰ।
ਜੀ।
ਜਿਵੇਂ ਸੈਂਟਰ ਦੀ ਗੱਲ ਕਰੀਏ, ਸੈਂਟਰ 'ਚ ਅਸੀਂ ਆਮ ਆਦਮੀ ਪਾਰਟੀ ਕਹਿੰਦੇ ਕੇਜਰੀਵਾਲ ਸਾਹਿਬ ਨਾਲ ਧੱਕਾ ਹੋਇਆ ਜੀ।
ਹੂੰ।
ਸੂਬੇ 'ਚ ਗੱਲ ਕਰੂੰਗੇ ਤਾਂ ਪੰਜਾਬ 'ਚ ਕਹਿੰਦੇ ਆ ਕਾਂਗਰਸੀ ਸਾਡੇ ਨਾਲ ਮਾਨ ਸਾਹਿਬ ਨੇ ਧੱਕਾ ਕੀਤਾ ਹੈ ਜੀ।
ਹੂੰ।
ਉਹ ਇਹ ਸਵਾਲ ਉੱਠਦੇ ਹੀ ਕਿਉਂ ਹੈ ਜੀ?
ਜੀ, ਉਹ ਇਹ ਦੇਖੋ, ਇਹ ਹਰ ਇੱਕ ਵਿਰੋਧੀ ਪਾਰਟੀ ਹੈ ਜਿਹੜੀ ਇੱਕ ਦੂਸਰੇ ਤੇ ਤੰਜ ਕੱਸਦੀ ਹੈ, ਸਵਾਲ ਉਠਾਉਂਦੀ ਹੈ।
ਹਾਂ ਬਿਲਕੁਲ, ਅਸੀਂ ਤਾਂ ਕਹਿੰਦੇ ਵੀ ਹਰ ਇੱਕ ਡਿਪਾਰਟਮੈਂਟ ਨੂੰ, ਕੋਈ ਵੀ ਡਿਪਾਰਟਮੈਂਟ ਹੈ, ਜਿਹੜਾ ਡਿਪਾਰਟਮੈਂਟ ਸਰਕਾਰ ਦੇ ਅਧੀਨ ਚੱਲਦਾ ਉਹ ਸਰਕਾਰ ਦੇ ਅਧੀਨ, ਜਿਹੜਾ ਸਰਕਾਰ ਤੋਂ ਇੰਡੀਪੈਂਡੈਂਟ ਚੱਲਦਾ, ਆਮ ਚੱਲਦਾ, ਉਹਨੂੰ ਉਹਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਹੂੰ।
ਇਹ ਡਿਪਾਰਟਮੈਂਟ ਵੀ ਕਿਤੇ ਨਾ ਕਿਤੇ ਸਰਕਾਰਾਂ ਦੀ ਸ਼ਹਿ ਨਾਲ ਜਾਂ ਸਰਕਾਰਾਂ ਦੇ ਪ੍ਰੈਸ਼ਰ 'ਚ ਚੱਲਦੇ ਆ, ਤਦ ਜਾ ਕੇ ਕਿਤੇ ਨਾ ਕਿਤੇ ਮਾਹੌਲ ਚੇਂਜ ਹੋ ਜਾਂਦਾ ਜੀ। ਅਗਰ ਇਹ ਡਿਪਾਰਟਮੈਂਟ ਆਪਣੀ ਇਮਾਨਦਾਰੀ ਨਾਲ ਸਹੀ ਤਰੀਕੇ ਨਾਲ ਕੰਮ ਕਰਨ, ਸਰਕਾਰਾਂ ਦੀ ਦੇਖ ਰੇਖ ਜਾਂ ਸਰਕਾਰਾਂ ਦੀ ਉਹ ਜੀ ਹਜ਼ੂਰੀ 'ਚ ਨਾ ਰਹਿਣ, ਕਿਤੇ ਨਾ ਕਿਤੇ ਆਪਣਾ ਇਮਾਨਦਾਰੀ ਨਾਲ ਡਿਊਟੀ ਕਰਨ, ਤਾਂ ਇਹ ਚੀਜ਼ਾਂ ਹੋਣ ਹੋਣ ਨਾ ਜੀ।
ਹੂੰ ਜਿਵੇਂ ਇਮਾਨਦਾਰੀ ਨਾਲ ਡਿਊਟੀ ਕਰਨ ਤੇ ਜਿਵੇਂ ਹੁਣ ਲੋਕ ਸਭਾ ਦੀਆਂ ਚੋਣਾਂ ਕਰਕੇ ਜਿਹੜੀ ਆਮ ਆਦਮੀ ਪਾਰਟੀ ਨੂੰ ਜ਼ਿਆਦਾ ਉੱਧਰ ਉਲਝਾਇਆ ਜਾ ਰਿਹਾ, ਪਰ ਇੱਥੇ ਆਮ ਆਦਮੀ ਪਾਰਟੀ ਨੂੰ ਵੀ ਜ਼ਰੂਰ ਦੇਖਣਾ ਚਾਹੀਦਾ ਕਿ ਲੋਕ ਸਭਾ ਦੇ ਚੋਣਾਂ ਦੇ ਉੱਪਰ ਜਿਹੜਾ ਫੋਕਸ ਕਰਨਾ ਚਾਹੀਦਾ।
ਹਾਂ ਬਿਲਕੁਲ, ਅਸੀਂ ਤਾਂ ਉਹਨਾਂ ਦਾ ਮਤਲਬ ਜੋ ਕੁਛ ਉਹ ਚਾਹੁੰਦੇ ਸੀ, ਮੰਨ ਲਓ ਹੁਣ ਅਸੀਂ ਇਹ ਆਮ ਆਦਮੀ ਪਾਰਟੀ ਵਾਲੇ ਇਹ ਕਹਿ ਰਹੇ ਆ ਵੀ ਬੀਜੇਪੀ ਨੇ ਕਰਾਇਆ, ਉਹ ਤਾਂ ਚਾਹੁੰਦੇ ਸੀ ਵੀ ਉਲਝਣ ਜੀ, ਉਲਝਣਗੇ ਤਾਂ ਪਾਵਰ ਘੱਟ ਹੋਊਗੀ, ਪਾਵਰ ਘੱਟ ਹੋਊਗੀ ਤਾਂ ਕਿਤੇ ਨਾ ਕਿਤੇ ਵੋਟਾਂ ਤੇ ਅਸਰ ਪਊਗਾ ਜੀ।
ਹੂੰ। ਜੀ।
ਦੇਖੋ, ਇਹਨਾਂ ਨੂੰ ਉਲਝਣ ਦੀ ਜ਼ਰੂਰਤ ਨਹੀਂ ਹੈ, ਠੀਕ ਹੈ, ਕੋਈ ਤਾਣਾ ਬਾਣਾ ਉਲਝ ਜਾਂਦਾ, ਉਹਨੂੰ ਸੁਲਝਾਉਣ ਵਾਸਤੇ ਕਿਤੇ ਨਾ ਕਿਤੇ ਦਿਮਾਗ ਲਾਉਣ ਦੀ ਜ਼ਰੂਰਤ ਹੁੰਦੀ ਹੈ, ਕਿਤੇ ਨਾ ਕਿਤੇ ਸਹੀ ਤਰੀਕੇ ਨਾਲ ਚੱਲਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਪਾਰਟੀ ਛੋਟੀ ਪਾਰਟੀ ਤਾਂ ਹੈ ਨਹੀਂ, ਬਾਨਵੇਂ ਸੀਟਾਂ ਸਾਡੀਆਂ ਆਪਣੇ ਪੰਜਾਬ ਦੇ ਵਿੱਚ ਹੈ ਜੀ, ਬਾਕੀ ਦਿੱਲੀ 'ਚ ਇਹਨਾਂ ਦੀ ਸਰਕਾਰ ਆ, ਦੋ ਥਾਵਾਂ ਤੇ ਇਹਨਾਂ ਦੀ ਸਰਕਾਰ ਆ।
ਹੂੰ। ਜੀ।
ਕੋਈ ਏਦਾਂ ਦਾ ਦਿਮਾਗ ਇਹਨਾਂ ਨੂੰ ਵਰਤਣਾ ਚਾਹੀਦਾ, ਇਹਨਾਂ ਲੋਕਾਂ ਨੂੰ ਵਰਤਣਾ ਚਾਹੀਦਾ ਵੀ ਜੋ ਸਾਡੀ ਪਾਰਟੀ ਵੀ ਬਚੀ ਰਹੇ, ਕਿਤੇ ਨਾ ਕਿਤੇ ਅਸੀਂ ਵੋਟਾਂ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਸਫਲਤਾਪੂਰਵਕ ਆਪਣੀ ਜਿੱਤ ਹਾਸਲ ਕਰ ਸਕੀਏ ਜੀ।
ਹੂੰ ਕਿਉਂਕਿ ਹੁਣ ਚੋਣ ਪ੍ਰਚਾਰ ਦਾ ਵੀ ਸਾਰਾ ਟਾਈਮ ਆ ਚੁੱਕਿਆ ਤੇ ਚੋਣ ਪ੍ਰਚਾਰ ਵੀ ਕਰਨੇ ਜਿਹੜੇ ਸ਼ੁਰੂ ਕਰ ਦਿੱਤੇ ਨੇ। ਉਹ ਪਾਰਟੀਆਂ ਵੱਲੋਂ ਵੀ ਕੈਂਡੀਡੇਟਸ ਜਿਹੜੇ ਅਨਾਉਂਸ ਕੀਤੇ ਜਾ ਰਹੇ ਨੇ, ਹਰ ਇੱਕ ਪਾਰਟੀ ਵੱਲੋਂ ਜਿਹੜੇ ਜਿਵੇਂ ਜਿਵੇਂ ਉਹਨਾਂ ਨੇ ਆਪਣੇ ਉਮੀਦਵਾਰ ਨੇ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਾਰਨੇ ਸ਼ੁਰੂ ਕਰ ਦਿੱਤੇ ਨੇ। ਇਸ ਦੇ ਅਕੋਰਡਿੰਗ ਹੀ ਜਿਹੜਾ ਹੈ ਆਮ ਆਦਮੀ ਪਾਰਟੀ ਦੀ ਵੀ ਗੱਲ ਕਰੀਏ, ਜੇਕਰ ਆਪਾਂ ਹੋਰ ਪਾਰਟੀਆਂ ਦੀ ਗੱਲ ਕਰੀਏ ਹੁਣ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦਾ ਜਿਹੜਾ ਟਾਈਮ ਆ ਚੁੱਕਿਆ, ਹਰ ਇੱਕ ਦੇ ਜਿਹੜੇ ਫਸਵੇਂ ਮੁਕਾਬਲੇ ਚੱਲਣਗੇ।
ਹਾਂ ਬਿਲਕੁਲ ਬਿਲਕੁਲ, ਫਸਵੇਂ ਮੁਕਾਬਲੇ ਚੱਲਣਗੇ ਜੀ।
ਹੂੰ।
ਬਾਕੀ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਉਹਨਾਂ ਨੂੰ ਵੋਟਾਂ ਮਿਲ ਜਾਣਗੀਆਂ ਜੀ, ਜਿਨ੍ਹਾਂ ਨੇ ਕਿਤੇ ਨਾ ਕਿਤੇ ਚੰਗੇ ਕੰਮ ਨਹੀਂ ਕੀਤੇ ਉਹਨਾਂ ਨੂੰ ਕਿਤੇ ਨਾ ਕਿਤੇ ਲੋਕ ਵੋਟਾਂ ਨਹੀਂ ਦੇਣਗੇ, ਕਿਤੇ ਨਾ ਕਿਤੇ ਆਪਣੇ ਪਿੰਡਾਂ 'ਚੋਂ ਭਜਾਉਣਗੇ, ਆਪਣੇ ਪਿੰਡਾਂ 'ਚੋਂ ਬਾਈਕਾਟ ਕਰਨਗੇ।
ਜੀ। ਹੂੰ।
ਜੋ ਅਸੀਂ ਦੇਖ ਰਹੇ ਹਾਂ, ਅਸੀਂ ਬੀਜੇਪੀ ਦੇ ਪੰਜਾਬ ਦੇ ਵਿੱਚ ਦੇਖ ਰਹੇ ਹਾਂ ਕਿੰਨੇ ਲੋਕਾਂ ਦਾ ਬਾਈਕਾਟ ਹੋ ਰਿਹਾ ਜਾਂ ਕਿੰਨੇ ਲੋਕਾਂ ਨਾਲ ਕਿਹੜਾ ਕਿਹੜਾ ਕਿਆ ਕਿਆ ਗੱਲਾਂ ਲੋਕ ਕਰ ਰਹੇ ਆ ਵੀ ਕਿਹਨੂੰ ਵੋਟ ਪਾਉਣੀ ਹੈ ਕਿਹਨੂੰ ਨਹੀਂ ਪਾਉਣੀ। ਜੇ ਅਸੀਂ ਫਰੀਦਕੋਟ ਤੋਂ ਗੱਲ ਕਰਦੇ ਹਾਂ ਮੈਡਮ, ਕਿ ਹੰਸਰਾਜ ਹੰਸ ਦੀ ਗੱਲ ਕਰਦੇ ਹਾਂ, ਅਸੀਂ ਕਰਮਜੀਤ ਅਨਮੋਲ ਦੀ ਗੱਲ ਕਰਦੇ ਹਾਂ।
ਹੂੰ।
ਦੇਖੋ ਸੈਲੀਬ੍ਰਿਟੀ ਲੈ ਕੇ ਚਲੋ ਕਰਮਜੀਤ ਅਨਮੋਲ ਦਾ ਤਾਂ ਪਹਿਲਾ ਚਾਂਸ ਆ, ਚਲੋ ਅਸੀਂ ਉਹਨਾਂ ਨੂੰ ਨਹੀਂ ਕਹਿ ਸਕਦੇ, ਹੋ ਸਕਦਾ ਬੰਦਾ ਉਹ ਕੰਮ ਕਰਨ ਵਾਲਾ ਹੋਵੇ, ਲੇਕਿਨ ਕਿਤੇ ਨਾ ਕਿਤੇ ਜੇ ਹੰਸਰਾਜ ਹੰਸ ਦੀ ਗੱਲ ਕਰਦੇ ਹਾਂ, ਜਦੋਂ ਪਹਿਲਾਂ ਕਿ ਕਿਤੇ ਨਾ ਕਿਤੇ ਇਹ ਆਪਣੀ ਸੀਟ ਤੇ ਸੀਗੇ, ਬੀਜੇਪੀ ਦੇ ਵਿੱਚ ਇਹ ਆਪਣੇ ਕਾਬਜ਼ ਸੀਗੇ ਸੀਟ ਤੇ।
ਜੀ। ਹੂੰ। ਹੂੰ
ਦੇਖੋ, ਉਸ ਟਾਈਮ ਵੀ ਇਹਨਾਂ ਦੀਆਂ ਜਿਹੜੀਆਂ ਈਗੋ ਵਾਲੀਆਂ ਗੱਲਾਂ ਜਾਂ ਰਾਜਨੀਤਿਕ ਤੋਂ ਉਲਟ ਗੱਲਾਂ ਜਾਂ ਹਮੇਸ਼ਾ ਹੀ ਆਪਣਾ ਏਦਾਂ ਦੀਆਂ ਗੱਲਾਂ ਕਰਨੀਆਂ ਵੀ ਜਿਹੜੀਆਂ ਇੱਕ ਮੈਨੂੰ ਮਤਲਬ ਹੀ ਨਹੀਂ ਲੋਕਾਂ ਤੱਕ, ਮੈਨੂੰ ਕੀ ਮਤਲਬ ਹੈ। ਦੇਖੋ, ਜਿਹੜੇ ਇੱਕ ਬੰਦਾ ਲੀਡਰ ਬਣ ਜਾਂਦਾ, ਇੱਕ ਬੰਦਾ ਕੁਰਸੀ ਤੇ ਬੈਠ ਜਾਂਦਾ, ਜਿਹੜੀ ਜਨਤਾ ਬਿਠਾਉਣ ਵਾਲੀ ਹੁੰਦੀ ਹੈ, ਜਦ ਉਹਨਾਂ ਲੋਕਾਂ ਨੂੰ ਇਹ ਲੋਕ ਏਦਾਂ ਦੱਸਣ ਲੱਗ ਜਾਂਦੇ ਆ, ਫਿਰ ਵੋਟਾਂ ਦੇ ਟਾਈਮ 'ਚ ਆ ਕੇ ਫਿਰ ਉਹ ਲੋਕ ਇਹਨਾਂ ਨੂੰ ਸਵਾਲ ਕਰਦੇ ਆ ਤੇ ਆਪਣੇ ਪਿੰਡਾਂ 'ਚੋਂ ਬਾਈਕਾਟ ਕਰਦੇ ਆ ਜੀ।
ਹੂੰ ਹੂੰ ਕਿਉਂਕਿ ਹੁਣ ਚੋਣਾਂ ਦੇ ਟਾਈਮ ਹੀ ਪਬਲਿਕ ਲਵੇ ਇੱਕ ਮੌਕਾ ਹੁੰਦਾ ਕਿ ਅਸੀਂ ਆਪਣੀ ਜਿਹੜੀਆਂ ਮੰਗਾਂ ਨੂੰ ਲੈ ਕੇ ਤੇ ਜਿਹੜਾ ਇਹਨਾਂ ਨੇ ਵੀ ਕੋਈ ਮੰਗ ਨਹੀਂ ਪੂਰੀ ਕੀਤੀ ਹੁੰਦੀ, ਉਹਨਾਂ ਦੀ ਕੋਈ ਜਿਹੜੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਕੀਤੇ ਹੁੰਦੇ, ਪਰ ਇਸ ਟਾਈਮ ਜਿਹੜਾ ਸਭ ਕੁਝ ਲੋਕਾਂ ਵੱਲੋਂ ਜਿਹੜਾ ਇਹਨਾਂ ਨੂੰ ਯਾਦ ਕਰਵਾਇਆ ਜਾਂਦਾ।
ਬਿਲਕੁਲ ਮੈਡਮ, ਯਾਦ ਕਰਵਾਇਆ ਜਾਂਦਾ ਜੀ, ਲੇਕਿਨ ਉਹਦਾ ਮਸਲਾ ਤਾਂ ਉੱਥੇ ਦਾ ਉੱਥੇ ਫਸਿਆ ਰਹਿ ਜਾਂਦਾ ਜੀ। ਸਾਡਾ ਕੰਮ ਸਾਡੇ ਫਿਰ ਵੀ ਨਹੀਂ ਜੀ ਹੁੰਦੇ।
ਹੂੰ ਜੀ। ਹੂੰ
ਮੰਨ ਲਓ ਅਸੀਂ ਇੱਕ ਪਿਛਲੇ ਲੀਡਰ ਨੂੰ ਕਿਸੇ ਨੂੰ ਚਾਰ ਖਰੀਆਂ ਖਰੀਆਂ ਸੁਣਾਤੀਆਂ ਤਾਂ ਇਹ ਨਹੀਂ ਕਰਿਆ, ਉਹਨੇ ਕਿਹਾ ਸਾਡੇ ਕੋਲ ਵਾਅਦਾ ਕਰ ਜੂਗਾ, ਨਹੀਂ ਬਾਈ ਜੀ ਤੁਸੀਂ ਮੈਨੂੰ ਵੋਟ ਪਾ ਦਿਓ ਮੈਂ ਆਹ ਕਰੂੰਗਾ, ਹੋਣਾ ਫਿਰ ਵੀ ਕੁਝ ਨਹੀਂ ਜੀ।
ਹੂੰ ਕਿਉਂਕਿ ਜਿਹੜੀ ਪਬਲਿਕ ਹੈ ਭੋਲੀ ਹੈ ਕਿ ਉਹ ਫੇਰ ਵੀ ਝਾਂਸੇ ਦੇ ਵਿੱਚ ਆ ਕੇ ਵੋਟ ਪਾ ਦਿੰਦੀ ਹੈ ਤੇ ਜਦੋਂ ਕੁਰਸੀ ਮਿਲ ਜਾਂਦੀ ਹੈ ਤੇ ਇਸ ਤੋਂ ਬਾਅਦ ਚੇਂਜ ਹੋ ਜਾਂਦੇ ਨੇ।
ਮਤਲਬ ਬਿਲਕੁਲ ਮੈਡਮ, ਪਬਲਿਕ ਭੋਲੀ ਵੀ ਹੈ ਤੇ ਪਬਲਿਕ ਨੇ ਲੋਕਤੰਤਰ ਦੇ ਨਾਲ ਚੱਲਣਾ, ਵੋਟ ਪਾਉਣੀ ਪੈਣੀ ਹੈ ਜੀ, ਵੋਟ ਪਾਉਣੀ ਪਊਗੀ ਸਾਨੂੰ।
ਹੂੰ ਪਰ ਸਰ ਇਹ ਵੀ ਆਪਣੇ ਲਈ ਅਧਿਕਾਰ ਹੈ ਕਿ ਅਸੀਂ ਵੋਟ ਆਪਣੇ ਜਿਹੜਾ ਹੈ ਵਧੀਆ ਕੈਂਡੀਡੇਟ ਨੂੰ ਪਾਈਏ, ਜੋ ਆਪਾਂ ਨੂੰ ਲੱਗੇ ਵੀ ਇਹ ਸਾਡਾ ਪੰਜਾਬ ਦਾ ਵਿਕਾਸ ਕਰ ਸਕਦਾ, ਸਾਡੇ ਪਿੰਡ ਦਾ ਵਿਕਾਸ ਕਰ ਸਕਦਾ ਹੈ, ਸਾਡੇ ਸ਼ਹਿਰ ਦਾ ਵਿਕਾਸ ਕਰ ਸਕਦਾ ਹੈ।
ਹਾਂ ਮੈਡਮ, ਹੁੰਨੇ ਆ ਬਹੁਤ ਜਿਹੜੇ ਲੋਕ ਚੁਣ ਕੇ ਕਈ ਚੰਗੇ ਕੰਮ ਕਰਦੇ ਵੀ, ਆਪਣੇ ਹਲਕੇ ਦੇ ਵਿੱਚ ਚੰਗੇ ਕੰਮ ਵੀ ਕੀਤੇ, ਅਸੀਂ ਬਿਲਕੁਲ ਨਹੀਂ ਨਕਾਰਦੇ ਵੀ ਪਾਰਟੀਆਂ 'ਚ ਲੋਕ ਜਿੱਤ ਕੇ ਸਰਕਾਰਾਂ ਬਣਾ ਕੇ ਕੰਮ ਨਹੀਂ ਜੀ ਕਰਦੇ, ਲੇਕਿਨ ਜ਼ਿਆਦਾਤਰ ਸਾਨੂੰ ਨਹੀਂ ਜੀ ਲੱਗਦਾ ਕੋਈ ਲੋਕ ਸਭਾ ਦਾ ਮੈਂਬਰ ਕਿਤੇ ਨਾ ਕਿਤੇ ਮੈਂਬਰ ਪਾਰਲੀਮੈਂਟ ਆਪਣੇ ਹਲਕੇ 'ਚ ਕੰਮ ਕਰਦਾ।
ਹੂੰ
ਹੁਣ ਜੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਸ਼੍ਰੀ ਅਨੰਦਪੁਰ ਸਾਹਿਬ ਹਲਕਾ ਪੈਂਦਾ ਜੀ ਸਾਨੂੰ।
ਹੂੰ ਜੀ।
ਅੱਧੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਸਾਡਾ ਉਰੇ ਇੱਥੇ ਦਾ ਮੈਂਬਰ ਪਾਰਲੀਮੈਂਟ ਕੌਣ ਹੈ ਜੀ, ਉਹਦਾ ਨਾਮ ਕੀ ਹੈ ਜੀ।
ਹੂੰ
ਉਹਦੇ ਕੰਮ ਤਾਂ ਦੂਰ ਦੀ ਗੱਲ ਹੈ, ਪੰਜ ਸਾਲ 'ਚ ਸਾਨੂੰ ਨਾ ਪਹਿਲਾਂ ਚੰਦੂ ਮਾਜਰੀਆ ਸਾਹਿਬ ਦਿਖਿਆ, ਨਾ ਮਨੀਸ਼ ਤਿਵਾੜੀ ਦਿਖੇ ਹੈ ਜੀ।
ਹੂੰ
ਦੇਖੋ, ਇਹਨਾਂ ਲੋਕਾਂ ਦਾ ਸਿਰਫ ਸਾਨੂੰ ਪੰਜ ਸਾਲ ਬਾਅਦ ਵੋਟਾਂ 'ਚ ਹੀ ਪਤਾ ਲੱਗਦਾ, ਖਾਸ ਕਰਕੇ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਹੁੰਦੀਆਂ, ਉਸ ਤੋਂ ਬਾਅਦ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਕੌਣ ਜਿੱਤਿਆ, ਕੌਣ ਹਾਰਿਆ, ਕਿਹੜਾ ਕਿੱਥੋਂ ਹੈ ਜੀ।
ਜੀ। ਹੂੰ ਉਹੀ ਹੈ ਸਰ, ਫਿਰ ਲੋਕਾਂ ਨੂੰ ਕਹਿੰਦੇ ਨੇ ਇੱਕ ਆਪਾਂ ਵੀ ਚਿਹਰਾ ਵੀ ਨਹੀਂ ਦਿਖਾਉਂਦੇ ਵੀ ਅਸੀਂ ਇੱਥੋਂ ਵੋਟਾਂ ਮੰਗ ਕੇ ਲੈ ਕੇ ਗਏ ਸੀ ਕਿ ਦੁਬਾਰਾ ਅਸੀਂ ਜਿੱਤ ਜਿਹੜੀ ਹੈ ਪ੍ਰਾਪਤ ਕਰ ਲਈਏ, ਪਰ ਦੁਬਾਰਾ ਜਿਹੜੇ ਲੋਕਾਂ ਦੇ ਵਿੱਚ ਨਹੀਂ ਵਿਚਰਦੇ।
ਮੈਡਮ, ਲੋਕਾਂ 'ਚ ਵਿਚਰਨਾ ਤਾਂ ਛੱਡੋ, ਇਹ ਮੀਡੀਆ ਨਾਲ ਗੱਲਬਾਤ ਕਰਨ ਦਾ ਇਹਨਾਂ ਲੋਕਾਂ ਨੂੰ ਨਹੀਂ ਜੀ ਪਤਾ ਹੁੰਦਾ ਬਾਅਦ 'ਚ।
ਹੂੰ
ਦੇਖੋ, ਹੰਸਰਾਜ ਹੰਸ ਜੀ ਦੀ ਇੱਕ ਵੀਡੀਓ ਆ ਮੈਡਮ, ਉਹਦੇ ਵਿੱਚ ਪੱਤਰਕਾਰ ਕਿਆ ਸਵਾਲ ਪੁੱਛ ਰਿਹਾ, ਉਹ ਕਿਆ ਜਵਾਬ ਦੇ ਰਹੇ ਆ ਜੀ।
ਹੂੰ
ਦੇਖੋ, ਪੱਤਰਕਾਰ ਉਹਨਾਂ ਨੂੰ ਸਵਾਲ ਪੁੱਛ ਰਿਹਾ ਵੀ ਤੁਸੀਂ ਦਿੱਲੀ 'ਚ ਜਿੱਤ ਪ੍ਰਾਪਤ ਕਰੀ ਸੀਗੀ, ਉੱਥੇ ਦੀਆਂ ਤੁਸੀਂ ਕਿਆ ਕਿਆ ਚੀਜ਼ਾਂ ਸਮਝੀਆਂ ਜੀ।
ਹੂੰ
ਉਲਟਾ ਪੱਤਰਕਾਰ ਨੂੰ ਤੂੰ ਤੂੰ ਕਰਕੇ ਉਹ ਗੱਲ ਕਰ ਰਹੇ ਆ, ਕਿਤੇ ਨਾ ਕਿਤੇ ਕਹਿ ਰਿਹਾ ਤੂੰ ਸਰਟੀਫਿਕੇਟ ਦੇ ਤੋਂ ਲੈਣਾ, ਫਲਾਣਾ ਲੈਣਾ। ਦੇਖੋ, ਪਬਲਿਕ ਦੇ ਵਿੱਚ ਤੁਸੀਂ ਆਏ ਆ, ਤੁਸੀਂ ਜਿਹੜਾ ਤੁਹਾਡਾ ਆਪਣਾ ਮੀਡੀਆ ਹੁੰਦਾ ਉਹ ਤਾਂ ਤੁਸੀਂ ਚੈਨਲਾਂ ਤੇ ਤੁਹਾਡੀ ਬੜੀ ਵਾਹ ਵਾਹੀ ਕਰਦਾ, ਜਿਹੜਾ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕਰਦਾ ਉਹਨੂੰ ਤੁਸੀਂ ਦਬਾ ਲੈਂਦੇ ਆ। ਕਹਿਣ ਦਾ ਮਤਲਬ ਇਹ ਹੈ, ਪਾਵਰ ਮਿਲਣ ਤੋਂ ਬਾਅਦ, ਸੀਟ ਮਿਲਣ ਤੋਂ ਬਾਅਦ ਇਹ ਲੋਕ ਲੋਕਾਂ ਤੋਂ ਤਾਂ ਮੁੱਕਰਦੇ ਹੀ ਮੁੱਕਰਦੇ, ਲੋਕਾਂ ਤੋਂ ਭੱਜਦੇ ਹੀ ਭੱਜਦੇ ਆ। ਕਿਤੇ ਨਾ ਕਿਤੇ ਸੱਚੇ ਮੀਡੀਆ ਤੋਂ ਜਾਂ ਜਿਹੜੀ ਸੱਚਾਈ ਦਿਖਾਉਣ ਵਾਲੀ ਚੀਜ਼ਾਂ ਉਹਨਾਂ ਨਾਲ ਵੀ ਕਿਤੇ ਨਾ ਕਿਤੇ ਇਹ ਵਤੀਰਾ ਇਹਨਾਂ ਦਾ ਸਹੀ ਨਹੀਂ ਹੁੰਦਾ।
ਹੂੰ ਜੀ ਜੋ ਇਹ ਦੇਖੋ ਸੰਜੀਵ ਜੀ ਕਿ ਜਿਵੇਂ ਹੁਣ ਚੋਣਾਂ ਦੇ ਟਾਈਮ ਹਰ ਇੱਕ ਜਿਹੜੀਆਂ ਮੰਗ ਨੂੰ ਲੈ ਕੇ ਲੋਕਾਂ ਲਵੇ ਵੀ ਇੱਕ ਮੌਕਾ ਹੈ ਕਿ ਉਹਨਾਂ ਨੂੰ ਤੁਸੀਂ ਸਭ ਕੁਝ ਜਿਹੜਾ ਹੈ ਪੁੱਛੋ ਕਿ ਵਿਰੋਧ ਵੀ ਬਹੁਤ ਹੋਣਗੇ, ਲੋਕਾਂ ਵੱਲੋਂ ਵੀ ਕੀਤੇ ਜਾਣਗੇ, ਜਿਵੇਂ ਬੀਜੇਪੀ ਦੀ ਸਰਕਾਰ ਦਾ ਵੀ ਹੁਣ ਹੋ ਰਿਹਾ ਵਿਰੋਧ, ਕਿਸਾਨਾਂ ਵੱਲੋਂ ਵੀ ਜਿਹੜਾ ਰੋਸ ਪ੍ਰਦਰਸ਼ਨ ਕਿਉਂਕਿ ਕੀਤਾ ਗਿਆ ਸੀ, ਧਰਨੇ ਦੇ ਉੱਪਰ ਬੈਠੇ ਸੀਗੇ ਸਾਡੇ ਕਿਸਾਨ, ਉਹਨਾਂ ਵੱਲੋਂ ਜਿਹੜਾ ਬੀਜੇਪੀ ਦਾ ਹੋਰ ਜੇਕਰ ਜਿਵੇਂ ਪਾਰਟੀ ਦੀ ਗੱਲ ਕਰੀਏ ਜਿਨ੍ਹਾਂ ਵੱਲੋਂ ਉਹਨਾਂ ਦੇ ਕੰਮ ਨਹੀਂ ਕੀਤੇ ਗਏ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ।
ਹਾਂ ਬਿਲਕੁਲ ਮੈਡਮ, ਦੇਖੋ ਵਿਰੋਧ ਤਾਂ ਜ਼ਹਿਰ ਹੈ, ਵਿਰੋਧ ਤਾਂ ਕਰਨਾ ਹੀ, ਪੰਜਾਬ ਦੇ ਵਿੱਚ ਤਾਂ ਬੀਜੇਪੀ ਦਾ ਵਿਰੋਧ ਹੋਣਾ ਹੀ ਹੋਣਾ ਹੈ ਜੀ, ਕਿਉਂਕਿ ਉਹਦਾ ਕਾਰਨ ਇਹ ਹੈ ਵੀ ਪੰਜਾਬ ਦੇ ਨਾਲ, ਜਿਵੇਂ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ, ਪੰਜਾਬ ਦੇ ਨਾਲ ਹਮੇਸ਼ਾ ਹੀ ਇਹ ਦਸ ਸਾਲ ਦੇ ਵਿੱਚ ਮੋਦੀ ਸਰਕਾਰ ਨੇ ਤਾਂ ਬਿਲਕੁਲ ਮਾੜਾ ਮਤਰੇਈ ਮਾਂ ਵਾਲਾ ਵਤੀਰਾ ਕਰਿਆ ਜੀ।
ਹੂੰ ਜੀ।
ਦੇਖੋ ਬਿਲਕੁਲ ਨਕਾਰਿਆ, ਹਮੇਸ਼ਾ ਹੀ ਪੰਜਾਬ ਨੂੰ ਗੁੰਡਾ ਬਦਮਾਸ਼ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਪੰਜਾਬ ਦੇ ਲੋਕਾਂ ਨੇ ਹੀ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ ਸੀਗਾ। ਇਹ ਲੋਕ ਭੁੱਲ ਗਿਆ ਵੀ ਅੱਜ ਸਾਡੀਆਂ ਸਰਕਾਰਾਂ ਬਣੀਆਂ, ਅੱਜ ਅਸੀਂ ਜਿਉਂਦੇ, ਅੱਜ ਸਾਡੀਆਂ ਕੁਰਸੀਆਂ ਕਾਇਮ ਹੈ, ਤਾਂ ਉਹ ਜਿਹੜੇ ਸ਼ਹੀਦ ਭਗਤ ਸਿੰਘ ਹੋਰਾਂ ਦੀ ਪਾਰਟੀ ਸੀਗੀ ਉਹਨਾਂ ਕਰਕੇ ਅਸੀਂ ਅੱਜ ਕੁਰਸੀਆਂ ਤੇ ਬੈਠੇ ਹਾਂ।
ਹੂੰ
ਨਹੀਂ ਅੱਜ ਅਸੀਂ ਗੁਲਾਮ ਗੁਲਾਮੀ ਦੀਆਂ ਬੇੜੀਆਂ 'ਚ ਜਕੜੇ ਪਏ ਹੁੰਦੇ, ਨਾ ਇੱਥੇ ਸਰਕਾਰਾਂ ਹੁੰਦੀਆਂ, ਨਾ ਇੱਥੇ ਲੋਕਤੰਤਰ ਹੁੰਦਾ ਜੀ।
ਜੀ ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਇਹ ਸੀਗੇ ਖਰੜ ਤੋਂ ਸੰਜੀਵ ਸ਼ਰਮਾ ਜੀ। ਪਹਿਲਾਂ ਮੇਰੇ ਨਾਲ ਮਾਨਸਾ ਤੋਂ ਵੀ ਜੁੜੇ ਸੀ ਰਜਿੰਦਰ ਮਾਨ ਜੀ ਤੇ ਫਰੀਦਕੋਟ ਤੋਂ ਸਾਡੇ ਰਿਪੋਰਟਰ ਜੁੜੇ ਸੀ ਰਾਜਵਿੰਦਰ ਮਾਨ ਤੇ ਬਰਨਾਲਾ ਤੋਂ ਜਤਿੰਦਰ ਦੇਵਗਨ ਜੁੜੇ ਸੀ ਤੇ ਉਹਨਾਂ ਨੇ ਵੀ ਆਪਣੇ ਵਿਚਾਰ ਰੱਖੇ ਨੇ, ਕਿਉਂਕਿ ਹਰ ਹਲਕੇ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵਰਕਰਾਂ ਲੀਡਰਾਂ ਵੱਲੋਂ ਜਿਹੜਾ ਹੈ ਰੋਸ ਪ੍ਰਦਰਸ਼ਨ ਬੀਜੇਪੀ ਦੇ ਲਈ ਕੀਤਾ ਗਿਆ, ਨਾਅਰੇਬਾਜ਼ੀ ਵੀ ਕੀਤੀ ਗਈ ਹੈ, ਕਿਉਂਕਿ ਹੁਣ ਲੋਕ ਸਭਾ ਦੀਆਂ ਚੋਣਾਂ ਦੀਆਂ ਚੋਣਾਂ ਆ ਚੁੱਕੀਆਂ ਨੇ, ਉਹਦੇ ਮੱਦੇ ਨਜ਼ਰ ਵੀ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵੀ ਕਈ ਇਫੈਕਟ ਜ਼ਰੂਰ ਦੇਖਣ ਨੂੰ ਮਿਲਿਆ, ਕਿਉਂਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਚੋਣਾਂ ਦੇ ਸਮੇਂ ਕੀਤੀ ਗਈ ਹੈ। ਇਸ ਨੂੰ ਲੈ ਕੇ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਜ਼ਰੂਰ ਇਹ ਅਸਰ ਦੇਖਣ ਨੂੰ ਮਿਲਿਆ। ਅੱਗੇ ਵੀ ਅਜਿਹੇ ਅਸੀਂ ਵਿਸ਼ੇ ਲੈ ਕੇ ਆਉਂਦੇ ਰਹਾਂਗੇ। ਹੁਣ ਜੁੜੇ ਰਹੋ aone punjabi tv ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।